ਵੇਖ ਪੁੱਤ, ਤੇਰੇ ਪਿਓ ਨੇ ਤੇ ਹਾਂ ਨਹੀਂ ਕਰਨੀ ਜਾਣ ਵਾਸਤੇ, ਠੀਕ ਆ ਨਾ? ਆਪਾਂ ਮਾਵਾਂ ਧੀਏ ਚੱਲ ਜੀਏ ਟਾਈਮ ਦੇ ਨਾਲ ਹੀ, ਤੇ ਜੇ ਲੱਗ ਗਿਆ ਨਾ ਤੇਰੇ ਭਰਾ ਨੂੰ ਪਤਾ, ਉਹਨੇ ਤੇ ਅੱਗੇ ਡੱਕੇ ਪਾਉਣੇ ਆ ਵੀ ਨਾ ਹੀ ਜਾਣ ਉੱਥੇ।
ਮੰਮੀ ਇਹਨਾਂ ਨੂੰ ਦੱਸਣਾ ਹੀ ਕਾਹਤੋਂ, ਤਿਆਰ ਤਾਂ ਹੋਏ ਆ, ਚਲੋ ਉੱਠੋ ਚੱਲੀਏ ਇੱਕ ਵਾਰੀ।
ਟਾਈਮ ਨਾਲ ਹੀ ਚੱਲ ਜੀਏ, ਮੁੜ ਕੇ ਧੁੱਪ ਬੜੀ ਚੜ ਜਾਂਦੀ ਆ, ਠੀਕ ਆ ਨਾ?
ਹੋਰ ਜੇ ਕਿਤੇ ਡੈਡੀ ਪੁੱਛਣਗੇ ਤੁਸੀਂ ਕਿਉਂ ਇੱਥੇ ਚੱਲੇ ਆ ਸ਼ਹਿਰ ਨੂੰ ਮਾੜਾ ਜਿਹਾ।
ਤੇ ਮੇਰੀ ਗੱਲ ਸੁਣ ਲਾ, ਉਹ ਸੱਸ ਤੇਰੀ ਨੂੰ ਮੱਤ ਚੰਗੀ ਦੇ ਕੇ ਆਉਣੀ ਓ ਅੱਜ, ਠੀਕ ਵਾ ਨਾ?
ਚੰਗੀ ਤਰ੍ਹਾਂ ਦੇ ਕੇ ਆਵਾਂਗੇ ਕਿ ਜੇ ਇਹਨਾਂ ਨੂੰ ਕੇਸ ਕਰਨ ਦਾ ਪਤਾ, ਇਹਨਾਂ ਨੂੰ ਆਉਣ ਦਾ ਨਹੀਂ ਪਤਾ ਹੈਗਾ ਉੱਥੇ।
ਆਹੋ ਆਹੋ, ਕਿੱਡੀ ਮਹਾਰਾਣੀ ਬਣ ਕੇ ਤੇ ਅੰਦਰ ਪਈ ਰਹਿੰਦੀ ਆ। ਕੇਸ ਕਰਨ ਦਾ ਪਤਾ ਹੀ, ਭੁਗਤਣ ਦਾ ਨਹੀਂ ਪਤਾ। ਇਹ ਨਹੀਂ ਪਤਾ ਵੀ ਜਾ ਕੇ ਤਰੀਕ ਭੁਗਤ ਕੇ ਆਵਾਂ ਹੈ। ਮੁੰਡੇ ਨੂੰ ਦੋ ਨੰਬਰ ਵਿੱਚ ਬਾਹਰ ਕੱਢਤਾ ਵਾ। ਹੈ ਸ਼ਰਮ ਹੈ ਜਨਾਨੀ ਨੂੰ?
ਉਹੀ ਤਾਂ ਉਹੀ ਤਾਂ ਗੱਲ ਆ, ਮੈਂ ਤਾਂ ਕਹਿੰਦੀ ਖਰੇ ਇਹ ਚਾਹੁੰਦੇ ਹੀ ਇਦਾਂ ਸੀਗੇ।
ਸਹੀ ਗੱਲ ਆ ਪੁੱਤ, ਕੋਈ ਗੱਲ ਨਹੀਂ, ਮੇਰੇ ਕੋਲ ਤੇ ਜਿੰਨੀ ਹੋਈ ਨਾ ਓਨੀ ਕਰਕੇ ਆਉਂ। ਆਂਢ ਗੁਆਂਢ ਸਾਰਾ ਇਕੱਠਾ ਕਰੂੰ ਇਹਦਾ, ਵੇਖੀ ਇਹਦੀ ਬੇਇੱਜ਼ਤੀ ਕਿੰਨੀ ਹੁੰਦੀ ਆ।
ਚਲੋ ਕੋਈ ਨਹੀਂ, ਚਲੋ ਉੱਠੋ ਫਿਰ ਚੱਲੀਏ।
ਆਹ ਚੱਲ ਚੱਲੀਏ, ਇਹ ਵਹੀ ਨਾ ਵੇਖ ਲੈਣ ਕਿਤੇ। ਵੇਖ ਲਿਆ ਨਾ, ਇੱਕ ਵਾਲੀ ਨਹੁੰ ਰਾਣੀ ਆ, ਇਹਨੇ ਵੇਖ ਲਿਆ ਤੇ ਚੁਗਲੀ ਜਾ ਕੇ ਭੱਜ ਕੇ ਲਾ ਆਉਣੀ ਆ, ਠੀਕ ਆ ਨਾ?
ਉਹੀ ਤਾਂ ਗੱਲ ਆ। ਚਲੋ ਹੁਣ ਐਵੇਂ ਮੱਥੇ ਨਾ ਲੱਗ ਜਾਓ।
ਚੱਲ ਆ ਜਾ, ਪਿਛਲੇ ਬੂਹੇ ਥਾਣੀ ਚੱਲ ਜੀਏ। ਨਾ।
ਚਲੋ ਮੰਮੀ, ਫਿਰ ਤੇ ਬੜਾ ਵਧੀਆ ਵਾ। ਤੇ ਤੁਸੀਂ ਨਾ ਥੋੜਾ ਜਿਹਾ ਇਹਦੀ ਪੜ੍ਹਾਈ ਵੱਲ ਧਿਆਨ ਦਿਆ ਕਰੋ। ਹਾਂਜੀ, ਇੱਦਾਂ ਹੀ ਥੋੜਾ ਰੱਖੋਗੇ ਨਾ ਧਿਆਨ ਤੇ ਆਪੇ ਫਿਰ ਵਧੀਆ ਪੜ੍ਹਿਆ ਕਰੂਗਾ। ਹਾਂਜੀ, ਚਲੋ ਕੋਈ ਨਹੀਂ, ਵਧੀਆ ਸਗੋਂ ਤੇ। ਹਾਂਜੀ, ਠੀਕ ਹੈ, ਕੋਈ ਨਹੀਂ, ਮੈਂ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਦੀ ਹਾਂ। ਚੰਗਾ।
ਕਿਹਨੂੰ ਸਲਾਹਾਂ ਦੇਣ ਡਈ ਏ?
ਸਲਾਹਾਂ ਕਿਹਨੂੰ ਦੇਣੀਆਂ ਸੀ? ਮੰਮੀ ਦਾ ਫੋਨ ਆਉਣ ਡਿਆ ਵਾ ਤੇ ਮੰਮੀ ਕਹਿੰਦੇ ਕਿ ਅਗਮ ਬੜੇ ਵਧੀਆ ਨੰਬਰਾਂ ਨਾਲ ਪਾਸ ਹੋਇਆ ਵਾ।
ਹੂੰ। ਅੱਛਾ, ਚੱਲ ਫਿਰ ਤੇ ਵਧੀਆ ਤੇ।
ਹੋਰ। ਹਾਂਜੀ, ਤੇ ਉਹ ਕਹਿੰਦੇ ਤੇ ਮੈਂ ਉਹਨਾਂ ਨੂੰ ਕਹਿੰਦੀ ਮਾਸੂ ਕਿੱਦਾਂ ਇਹਦਾ ਧਿਆਨ ਰੱਖਿਆ ਕਰੋ, ਤੇ ਜੇ ਤੁਸੀਂ ਥੋੜਾ ਬਹੁਤਾ ਰੱਖੋਗੇ ਧਿਆਨ ਤੇ ਇਹਨੂੰ ਪਤਾ ਹੋਊਗਾ ਕਿ ਮੈਂ ਪੜ੍ਹਨਾ ਵਾ, ਨਾਲੇ ਡਰ ਹੁੰਦਾ ਵਾ ਬੱਚੇ ਨੂੰ।
ਹੂੰ। ਆਹੋ ਚੱਲ ਹਜੇ ਓਦਾਂ ਹੈ ਵੀ ਛੋਟਾ ਵਾ, ਏਡੇ ਕੁ ਨਿਆਣੇ ਹਜੇ ਕਿੰਨਾ ਕੁ ਕਰ ਲੈਣਾ ਹੁੰਦਾ ਵਾ।
ਚਲੋ ਫੇਰ ਵੀ ਪਿੰਦਰ ਮਾੜਾ ਮੋਟਾ ਰੱਖੀਏ ਨਾ, ਏਡੇ ਕੁ ਬੱਚੇ ਨੂੰ ਆਦਤ ਪਾਵਾਂਗੇ ਫੇਰ ਹੀ ਗਾਂਹ ਜਾ ਕੇ ਪੜੂਗਾ।
ਹੂੰ।
ਜੇ ਆਪਾਂ ਪਹਿਲਾਂ ਹੀ ਉਹਨੂੰ ਢਿੱਲ ਦੇ ਦਾਂਗੇ ਤੇ ਫਿਰ ਮੁੜ ਕੇ ਉਹਨੇ ਅੱਗੇ ਜਾ ਕੇ ਕਿੱਥੋਂ ਪੜ੍ਹਨਾ ਵਾ?
ਹੂੰ। ਸਹੀ ਗੱਲ ਆ।
ਨਾਲੇ ਉਹਨੂੰ ਪਤਾ ਹੋਊਗਾ ਕਿ ਮੇਰੇ ਮਾਂ ਪਿਓ ਮੇਰੇ ਬਾਰੇ ਪੁੱਛਦੇ ਨੇ, ਮੈਨੂੰ ਸਕੂਲੋਂ ਕੀ ਆਉਂਦਾ ਵਾ, ਕੀ ਨਹੀਂ ਮਿਲਦਾ, ਸਾਰਾ ਕੁਝ ਉਹਨਾਂ ਨੂੰ ਪਤਾ ਵਾ।
ਹਾਂ, ਓਦਾਂ ਹੈ ਵੀ ਤੇਜ਼ ਹੈ ਨਾ।
ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਹੈ।
ਹੂੰ। ਹਵਾ ਵੀ ਕਿੱਡੀ ਵਧੀਆ ਆਉਣ ਡਈ ਹਨਾ।
ਹਵਾ ਤੇ ਸਗੋਂ ਚੰਗਾ ਵਧੀਆ ਆਉਂਦੀ, ਬੱਤੀ ਵਾਲੇ ਬੜਾ ਖਰਾਬ ਕਰਨ ਦੇ ਆ, ਪੰਜ ਕੁ ਮਿੰਟ ਬੱਤੀ ਆਉਂਦੀ ਹੈ ਤੇ ਕਮਰਾ ਠੰਡਾ ਹੋਣ ਲੱਗਦਾ ਤੇ ਬੱਤੀ ਕੱਟ ਦਿੰਦੇ ਆ।
ਇਹ ਹੁਣ ਏਦਾਂ ਹੀ ਰਹਿਣਾ ਹੈ ਤੇ ਗਰਮੀ ਬੜੀ ਪੈਣ ਡਈ, ਉਹਦੇ ਕਰਕੇ ਬੱਤੀ ਵਾਲੇ ਵੀ ਕੀ ਕਰਨ ਹਨਾ।
ਆਹੋ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਪਰ ਪਿੰਦਰ ਮੈਨੂੰ ਮੰਮੀ ਦੀ ਤੇ ਜਾਸਤੀ ਦੀ ਨਹੀਂ ਸਮਝ ਲੱਗੀ, ਉਹ ਕਿੱਥੇ ਗਈਆਂ ਨੇ ਇੰਨੀ ਧੁੱਪ ਵਿੱਚ?
ਹੂੰ। ਗਈਆਂ ਨੇ ਕਿਤੇ?
ਤੁਹਾਨੂੰ ਨਹੀਂ ਪਤਾ?
ਨਾ, ਮੈਨੂੰ ਤਾਂ ਨਹੀਂ ਪਤਾ।
ਮੈਂ ਸੋਚਿਆ ਸ਼ਾਇਦ ਤੁਹਾਨੂੰ ਦੱਸ ਕੇ ਗਏ ਹੋਣਗੇ।
ਨਹੀਂ ਨਹੀਂ, ਕਦੋਂ ਤੇ ਗਏ ਨੇ?
ਹੋ ਗਈ ਉਹਨਾਂ ਨੂੰ ਘੜੀ ਕੁ ਤੇ ਕੱਲੀਆਂ ਹੀ ਗਈਆਂ ਨੇ ਧੁੱਪੇ, ਨਾ ਡੈਡੀ ਉਹਨਾਂ ਨੂੰ ਕਿਤੇ ਛੱਡਣ ਗਏ ਤੇ ਨਾ ਤੁਹਾਨੂੰ ਉਹਨਾਂ ਨੇ ਕਿਹਾ।
ਇੱਥੇ ਕਿਤੇ ਗਏ ਹੋਣੇ ਕਿਸੇ ਵੱਲ।
ਇੱਥੇ ਕਿੱਥੇ ਜਾਣਾ ਸੀ ਉਹਨਾਂ ਨੇ, ਉਹ ਤੇ ਬੜੀਆਂ ਤਿਆਰ ਸ਼ਿਆਰ ਹੋ ਕੇ ਗਈਆਂ ਨੇ।
ਫੋਨ ਫੜਾ ਭਲਾ, ਮੈਂ ਫੋਨ ਲਾ ਕੇ ਵੇਖਾਂ।
ਆ ਲਓ ਹਾਂ, ਪੁੱਛੋ। ਗਰਮੀ ਬੜੀ, ਮੈਂ ਤਾਂ ਤਾਂ ਕਰਕੇ ਕਹਿੰਦੀ ਆ ਵੀ ਕਿਸੇ ਨੂੰ ਕਿਹਾ ਵੀ ਨਹੀਂ ਉਹਨਾਂ ਨੇ।
ਇਹੋ ਜਿਹੀ ਗਰਮੀ 'ਚ ਓਏ ਇਹੋ ਜਿਹੀ ਗਰਮੀ 'ਚ ਕਿੱਥੇ ਜਾਣਾ ਸੀ ਹਨਾ।
ਉਂਝ ਹੀ ਬੰਦਾ ਬੌਂਦਲ ਜਾਂਦਾ, ਘਰੇ ਬੈਠੇ ਕਿੱਦਾਂ ਹੋਣ ਡਿਆ ਹੋਰ ਤਰ੍ਹਾਂ ਤੇ।
ਹੂੰ।
ਹੁਣ ਇਹਨਾਂ ਫੋਨ ਹੀ ਨਹੀਂ ਵੇਖੀ ਚੁੱਕਣਾ।
ਇਹ ਤੇ ਆਦਤ ਦਾ ਤੁਹਾਨੂੰ ਪਹਿਲਾਂ ਹੀ ਪਤਾ ਇਹਨਾਂ ਦੀ ਦਾ।
ਤੂੰ ਪੁੱਛ ਹੀ ਲੈਣਾ ਸੀ ਜੇ ਤੈਨੂੰ ਪਤਾ ਸੀ ਤੇ।
ਮੈਨੂੰ ਉਹਨਾਂ ਨੇ ਦੱਸਣਾ ਸੀ, ਹੱਦ ਕਰਨ ਦੇ ਹੋ ਤੁਸੀਂ।
ਚੁੱਕਣ ਨਹੀਂ ਨਾ ਡੇ।
ਮੈਨੂੰ ਤਾਂ ਉਦਾਂ ਨਹੀਂ ਵੇਖਦੀਆਂ ਜਾਂਦੀਆਂ।
ਮੰਮੀ, ਤੁਰ ਕੇ ਜਾਵਾਂਗੇ ਇੱਥੋਂ ਤੱਕ, ਕਿੰਨੀ ਧੁੱਪ ਆ।
ਨਹੀਂ ਕੋਈ ਨਹੀਂ, ਉਹ ਅੱਡੇ ਤੋਂ ਕੁਛ ਨਾ ਕੁਛ ਮਿਲ ਜਾਣਾ ਵਾ, ਆ ਜਾ।
ਆ ਫੋਨ ਆਉਣ ਡਿਆ ਈ ਫਿਰ।
ਨਹੀਂ ਪਰੇ ਦਫਾ ਕਰ, ਸੋਚਾ ਆਫ ਕਰ ਇਹਦਾ। ਹਾਂ, ਇਹਨਾਂ ਨੂੰ ਪਿੱਸੂ ਪਏ ਹੀ ਉਹ ਵੀ ਪਤਾ ਲੱਗ ਜੇ ਵੀ ਕਿੱਥੇ ਚਲ ਗਈਆਂ ਮਾਵਾਂ ਧੀਆਂ।
ਆਹੋ, ਬੰਦ ਹੀ ਕਰ ਦੇਣੀ, ਇਹਨਾਂ ਨੇ ਕਰੀ ਜਾਣਾ ਵਾ।
ਹੈ ਨਹੀਂ ਚੁੱਕਣ ਡਈ।
ਜਾਣਦੇ ਗੱਲਾਂ ਇਹਨਾਂ ਦੀਆਂ ਤੂੰ, ਆ ਜਾ ਚੁੱਪ ਕਰਕੇ।
ਉਹੀ ਤੇ ਗੱਲ ਆ। ਓਦਾਂ ਭਾਵੇਂ ਪੁੱਛਣ ਨਾ।
ਹਾਂ, ਇੱਥੋਂ ਵੇਖਨੇ ਕੁਛ ਨਾ ਕੁਛ।
ਚੱਲ ਛੱਡ ਪਰਾਂ, ਹੋ ਸਕਦਾ ਡੈਡੀ ਨੂੰ ਦੱਸ ਕੇ ਗਈਆਂ ਹੋਣ।
ਪਰ ਇੰਨੀ ਗਰਮੀ 'ਚ ਕਿੱਥੇ ਜਾਣਾ ਸੀ ਇਹਨਾਂ ਨੇ? ਜੇ ਜਾਣਾ ਸੀ ਠੰਡੇ ਠੰਡੇ ਜਾਂਦੇ ਕਿਤੇ ਵੀ।
ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਨੀ ਲੱਗਦੀ ਗਰਮੀ।
ਲੱਗਦੀ ਕਿਉਂ ਨਹੀਂ? ਮੁੜ ਕੇ ਆਣ ਕੇ ਮੁੱਦੜੇ ਮੂੰਹ ਡਿੱਗਣਾ ਇਹਨਾਂ ਨੇ।
ਤੂੰ ਇੰਨਾ ਫਿਕਰ ਕਾਹਦੇ ਲਈ ਕਰਨ ਡਈ ਆਂ? ਬਿਮਾਰ ਹੁੰਦੀਆਂ ਤੇ ਹੋਣ ਪਰਾਂ।
ਫਿਕਰ ਮੈਨੂੰ ਹੀ ਕਰਨੀ ਪੈਣੀ ਹੈ, ਮੁੜ ਕੇ ਆਰਡਰ ਤੇ ਉਹਨਾਂ ਨੇ ਮੈਨੂੰ ਮਾਰਨੇ ਆ ਕਿ ਸਾਨੂੰ ਆਹ ਚੀਜ਼ ਦੇ ਦੇ, ਸਾਨੂੰ ਆਹ ਚੀਜ਼ ਦੇ ਦੇ, ਤੇ ਦੇਣੀ ਵੀ ਪੈਣੀ ਹੈ।
ਚੱਲ ਛੱਡ, ਕੋਈ ਗੱਲ ਨਹੀਂ, ਵੇਖੀ ਜਾਏਗੀ। ਜਾਂ ਤੂੰ ਨਾ ਘੁੱਟ ਕੇ ਚਾਹ ਬਣਾ ਤੇ ਮੈਂ ਚਾਹ ਪੀ ਕੇ ਪੈਲੀ ਵੱਲ ਨੂੰ ਜਾਵਾਂ।
ਚਾਹ ਦਾ ਪਿੰਦਰ ਕੀ ਪੀਣਾ ਵਾ? ਡੈਡੀ ਸਵੇਰੇ ਨਿੰਬੂ ਲੈ ਕੇ ਆਏ ਸੀ ਤੇ ਨਿੰਬੂ ਪਾਣੀ ਬਣਾਵਾਂ?
ਚੱਲ ਜਾ, ਉਹੀ ਬਣਾ ਲਾ।
ਹਾਂ, ਨਾਲੇ ਗਰਮੀ ਵੀ ਬੜੀ ਆ।
ਲੈ ਆਹ ਸੰਗਤਾਂ ਕਿੱਧਰ ਇੰਨੀ ਗਰਮੀ 'ਚ ਹੈ? ਅੱਜ ਕਿੱਥੋਂ ਚੇਤਾ ਆ ਗਿਆ ਤੈਨੂੰ ਆਪਣੇ ਘਰ ਦਾ?
ਬਸ ਆ ਹੀ ਗਿਆ ਭੈਣ ਜੀ, ਹੋਰ ਸੁਣਾਓ?
ਬਸ
ਤੇ ਜੇ ਮੈਂ ਆ ਹੀ ਗਈ ਆ ਤੇ ਇਹਦੇ ਵਿੱਚ ਕਿਹੜੀ ਗੱਲ ਆ?
ਨਾ ਗੱਲ ਕਰੀ, ਮੈਂ ਤੇ ਹੈਰਾਨ ਹੋ ਗਈ ਤੈਨੂੰ ਵੇਖ ਕੇ ਹੈ। ਕਿਤੇ ਅੱਗੋਂ ਨਹੀਂ, ਕਿਤੇ ਪਿੱਛੋਂ ਨਹੀਂ, ਹੁਣ ਤੇ ਇੰਨੀ ਗਰਮੀ ਤੇ ਮਾਵਾਂ ਧੀਆਂ ਆਈਆਂ। ਚੱਲ ਆ ਜਾਓ, ਗਰਮੀ ਬੜੀ, ਪਾਣੀ ਪੂਣੀ ਪਿਆਲਾਂ ਤੁਹਾਨੂੰ। ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਹਾਂ। ਬਹਿ ਜਾਓ, ਬਹਿ ਜਾਓ।
ਆ ਜਾ ਪੁੱਤ। ਹਾਏ, ਵੇਖ ਕਿੱਦਾਂ ਗਰਮੀ ਆ।
ਏਸੀ ਲਾਉਣੀ ਮੰਮੀ ਮੈਂ।
ਲਾਲਾ ਲਾਲਾ ਪੁੱਤ, ਆਪਣਾ ਹੀ ਆ। ਹਾਂ, ਘੜੀ ਠੰਡ ਪਵੇ ਕਿਤੇ।
ਵੇਖ ਹਾਂ, ਇਹ ਮੰਮੀ ਗਰਮੀ ਬੜੀ ਆ, ਏਸੀ ਚਲਾ, ਏਸੀ ਚਲਾ। ਕਿੱਦਾਂ ਵੇ ਗੱਲਾਂ ਕਰਦੀ ਆ। ਬਿੱਲ ਜਾ ਕੇ ਪਿਓ ਨੇ ਦੇਣਾ ਵਾ। ਇਹਨੂੰ ਮੈਂ ਲਵਾਉਣੀ ਏਸੀ, ਮੈਂ ਜਾ ਕੇ ਸੋਚੀ ਕੱਟ ਦਿੰਨੀ ਆ, ਨਹੀਂ ਤੇ ਕੀ ਪਤਾ ਕਿੰਨਾ ਚਿਰ ਬਹਿਣਾ ਇਹਨਾਂ ਨੇ। ਏਸੀ ਚਲਾ ਰੱਖਿਆ, ਮੇਰੇ ਤਾਂ ਕਿੱਡਾ ਲੰਮਾ ਬਿੱਲ ਆ ਜਾਣਾ ਵਾ।
ਕਿੱਦਾਂ ਗਰਮੀ ਕੀਤੀ ਆ।
ਸੱਸ ਆਪਣੀ ਦਾ ਟੌਰ ਹੀ ਵੇਖਿਆ ਹੈ, ਕਿੱਡੀ ਲਾਲ ਗਲਾਲੋ ਬਣੀ ਆ ਹੈ। ਟੌਰ ਵੇਖ ਤੂੰ ਇਹਦਾ।
ਮੰਮੀ, ਇਹ ਏਦਾਂ ਹੀ ਬਣੀ ਰਹਿੰਦੀ ਆ। ਇਹ ਤਾਂ ਤੁਸੀਂ ਕਿਤੇ ਉਦੋਂ ਆਉਂਦੇ ਨਹੀਂ, ਘੱਟ ਆਉਂਦੇ, ਇਹ ਤਾਂ ਏਦਾਂ ਹੀ ਲਾਲ ਪੀਲੇ ਨੀਲੇ ਸੂਟ ਹੀ ਪਾਉਂਦੀ ਆ। ਅਜੇ ਮੈਂ ਮਾਸਾ ਫਿੱਕੇ ਪਾ ਲਾਂ ਉਹ ਨਹੀਂ।
ਨਹੀਂ ਵੇਖ ਤੇ ਸਹੀ, ਮੁੰਡੇ ਨੂੰ ਦੋ ਨੰਬਰ ਵਿੱਚ ਮੁੰਡੇ ਨੂੰ ਬਾਹਰ ਘੱਲਤਾ ਵਾ ਤੇ ਤਲਾਕ ਕਰਾਉਣ ਡਈ ਆ। ਨਹੁੰ ਨੂੰ ਘਰ ਵਾੜ ਕੇ ਰਾਜੀ ਨੀ ਗੀ। ਜਿਹਦਾ ਆਪਣਾ ਹਾਰ ਸ਼ਿੰਗਾਰ ਨਹੀਂ ਪੂਰਾ ਹੁੰਦਾ, ਉਹਨੇ ਨਹੁੰ ਨੂੰ ਕਿੱਥੋਂ ਬਰਦਾਸ਼ਤ ਕਰਨਾ ਵਾ?
ਨਾਲੇ ਮੰਮੀ, ਮੇਰੀ ਗੱਲ ਸੁਣੋ, ਆਪਣੀ ਨੂੰਹ ਦਾ ਤਲਾਕ ਹੋਣ ਡਿਆ ਵਾ ਤੇ ਉਹਨੂੰ ਲਾਲ ਲਾਲ ਪੀਲੇ ਪੀਲੇ ਸੂਟ ਸੁੱਝਣ ਡਏ ਆ, ਉਹਨੂੰ ਕੋਈ ਹੈ ਫਿਕਰ?
ਹੋਰ ਕੀ, ਉਹ ਤਾਂ ਮਾਰ ਟੌਰ ਕੱਢ ਕੇ ਫਿਰਨ ਡਈ ਆ, ਵੇਖ ਤੇ ਸਹੀ ਹੈ।
ਉਹੀ ਤਾਂ ਗੱਲ ਆ।
ਮੈਂ ਤਾਂ ਹੈਰਾਨ ਹੋ ਗਈ ਆ ਵੇਖ ਕੇ।
ਚਲੋ ਛੱਡੋ, ਆਉਣ ਦੋ।
ਹੱਦ ਹੋਈ ਇਹਦੇ ਵਾਲੀ। ਉੱਥੇ ਲਿਖ ਕੇ ਦੇਤਾ ਮੈਂ ਠੀਕ ਨਹੀਂ ਗੀ, ਮੈਂ ਨਹੀਂ ਆ ਸਕਦੀ।
ਆਹੋ, ਲੱਗਣ ਡਿਆ ਵੀ ਉਹਦੇ ਠੀਕ ਨਹੀਂ ਵਾਲੇ ਚੱਕਰ ਕੋਈ।
ਚਲਾਕ ਵੇਖ, ਆਹ ਚਲਾਕੀਆਂ ਵੇਖ ਤੂੰ ਇਹਦੀਆਂ।
ਚੰਗੀ ਭਲੀ ਆ।
ਆਹ ਵੇਖੀ ਜਾ ਤੂੰ ਗਾੜੀ ਗਾੜੀ।
ਆਹੀ ਕੰਮ ਇਹਦੇ ਉਦੋਂ ਹੁੰਦੇ ਸੀ ਜਦੋਂ ਪਰਮ ਇੱਥੇ ਸੀ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ।
ਹੂੰ ਆਹ ਵੇਖ ਲੈ ਘੋੜੇ ਵਰਗੀ ਆ, ਹੈ ਕੋਈ ਗੱਲਬਾਤ?
ਚੰਗੀ ਭਲੀ ਹੁੰਦੀ ਸੀ, ਬਸ ਇਸੇ ਗੱਲਾਂ ਦੀ ਲੜਾਈ ਰਹਿ ਗਈ ਸਾਡੇ ਵਿੱਚ। ਚਲੋ
ਹਾਂ ਕੋਈ ਨਹੀਂ, ਅੱਜ ਦੋ ਹੱਥ ਕਰਕੇ ਜਾਣੇ ਇਹਦੇ ਨਾਲ,
ਕਰਕੇ ਜਾਣੇ ਕਿ।
ਏਦਾਂ ਸੁੱਕੇ ਨਹੀਂ ਜਾਣ ਦਿੰਦੇ ਅੱਜ ਇਹਨੂੰ।
ਪਾਣੀ ਪਿਆਲਾ ਇਹਨਾਂ ਨੂੰ, ਸਮਝ ਨਹੀਂ ਆਉਂਦੀ ਕਿਤੇ ਅੱਗੋਂ ਨਹੀਂ ਕਿਤੇ ਪਿੱਛੋਂ ਨਹੀਂ। ਇਹਦੀ ਸੱਸ ਕਿਤੇ ਚੰਗੇ ਭਲਿਆਂ ਸਮਿਆਂ 'ਚ ਨਹੀਂ ਆਈ ਮੇਰੇ ਘਰ, ਇਹ ਅੱਜ ਕਿੱਧਰ ਆਈ ਆ? ਜਦੋਂ ਪਰਮ ਇੱਥੇ ਉਹ ਤਾਂ ਜ਼ਰੂਰੀ ਸਮਝਿਆ ਨਹੀਂ ਇਹਨਾਂ ਨੇ ਆਉਣਾ ਇੱਥੇ ਹੈ, ਤੇ ਅੱਜ ਉਹ ਚਲ ਗਿਆ ਵਾ ਤੇ ਅੱਜ ਅਸੀਂ ਚੰਗੇ ਹੋ ਗਏ ਆ ਜਿਹੜਾ ਆ ਗਿਆ ਮੂੰਹ ਚੁੱਕ ਕੇ। ਨਾਲੇ ਸਿਖਰ ਦੁਪਹਿਰ ਲੱਗੀ ਆ ਕਿ ਤੇਰੇ ਜੱਸ ਵਾ ਕਿਤੇ ਮੂੰਹ ਨਾ ਬਾਹਰ ਕੱਢੇ, ਤੇ ਇਹ ਕਿੱਧਰ ਆਈ ਆ? ਜ਼ਰੂਰ ਕੋਈ ਗੱਲ ਵਾ। ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ। ਪਹਿਲਾਂ ਤਾਂ ਪਾਣੀ ਪਿਆਲਾ ਇਹਨਾਂ ਨੂੰ ਤੇ ਬਾਅਦ ਚ ਪੁੱਛਦੀ ਆ ਵੀ ਕਿੱਧਰ ਆਈਆਂ ਵੇ। ਜ਼ਰੂਰ ਕੋਈ ਨਵਾਂ ਹੀ ਸੁਨਾ ਲੈ ਕੇ ਆਈਆਂ ਹੋਣੀਆਂ, ਕੀ ਪਤਾ ਕੀ ਇਰਾਦੇ ਇਹਨਾਂ ਦੇ, ਸਮਝ ਨਹੀਂ ਆਉਂਦੀ ਕੀ ਕਰਦੀਆਂ ਫਿਰਦੀਆਂ ਵੇ।
ਵੇਖ ਲਾ ਝੱਟ ਹੀ ਗਰਮੀ ਹੋ ਗਈ, ਉਹ ਮਾਂ ਤੇ ਏਸੀ ਚਲਾਇਆ ਸੀਗਾ।
ਉਹੀ ਤੇ ਗੱਲ ਮੰਮੀ, ਮੈਨੂੰ ਲੱਗਦਾ ਲਾਈਟ ਚਲ ਗਈ ਹੋਣੀ।
ਆਏ ਹਾਏ, ਲਾਈਟ ਬੰਦ ਹੋ ਗਈ ਆ। ਬੜੇ ਹੀ ਕੱਟ ਲੱਗਦੇ ਭੈਣ ਜੀ ਇੱਥੇ, ਗਰਮੀ ਬੜੀ ਹੋ ਗਈ ਆ ਨਾ ਤੇ ਝੱਟ ਹੀ ਕੱਟ ਲੱਗਦੇ ਆ, ਪਤਾ ਨਹੀਂ ਟਿਕਦੀ ਨਹੀਂ ਲਾਈਟ ਤੇ ਸਾਰਾ ਸਾਰਾ ਦਿਨ।
ਤੇ ਕਿਹੜੇ ਦੇਸ਼ ਵਿੱਚ ਗਿਆ ਵਾ ਫਿਰ ਪਰਮ?
ਇਹ ਦੇਸ਼ ਪਤਾ ਨਹੀਂ ਕੀ ਆ, ਪੁੱਠਾ ਜਿਹਾ ਨਾਂ ਹੀ ਉਹ, ਮੈਨੂੰ ਤਾਂ ਨਾਂ ਹੀ ਨਹੀਂ ਆਉਂਦਾ। ਤੇ ਮੈਂ ਤਾਂ ਕਈ ਵਾਰੀ ਪੁੱਛਣੀ ਹੁੰਦੀ ਉਹਨੂੰ ਤੇ ਪੁੱਤ ਮੈਨੂੰ ਦੱਸ ਭਲਾ ਕੀ ਨਾਂ ਵਾ, ਦੱਸ ਭਲਾ, ਉਹ ਦੱਸਦਾ ਮੈਨੂੰ ਫੇਰ ਚੇਤਾ ਭੁੱਲ ਜਾਂਦਾ ਵਾ।
ਭੈਣ ਜੀ ਆਹ ਤੇ ਗੱਲ ਝੂਠੀ ਆ, ਤੁਹਾਨੂੰ ਤਾਂ ਸਾਰੇ ਆਸ-ਪਾਸ ਦੀਆਂ ਗੱਲਾਂ ਦਾ ਪਤਾ ਵਾ ਤੇ ਤੁਹਾਨੂੰ ਮੁਲਕ ਦੇ ਨਾਂ ਦਾ ਨਹੀਂ ਪਤਾ।
ਲੈ ਦੱਸ, ਛੱਡੋ ਭੈਣ ਜੀ, ਫੇਰ ਆਊ ਕਿਤੇ ਪੁੱਤ ਪੁੱਛ ਕੇ ਤੁਹਾਨੂੰ ਦੱਸ ਦੂੰਗੀ। ਤੁਸੀਂ ਦੱਸ ਕੀ ਲੈਣਾ ਵਾ, ਜਿਹੜੇ ਮਰਜ਼ੀ ਮੁਲਕ ਵਿੱਚ ਹੋਵੇ। ਤੁਸੀਂ ਸੁਣਾਓ ਕਿੱਦਾਂ ਵਾ ਤੁਹਾਡੀਆਂ ਸਿਹਤਾਂ?
ਨਾ ਅਸੀਂ ਕਿਉਂ ਨਹੀਂ ਲੈਣਾ?
ਨਹੀਂ, ਕੋਈ ਮਤਲਬ ਨਹੀਂ ਹੈਗਾ ਉਹਨੂੰ ਉਹਦੇ ਘਰ ਵਾਲੀ ਨੂੰ ਪੁੱਛ ਕੇ ਜਾਣ ਦਾ ਨਹੀਂ ਪਤਾ ਹੈਗਾ, ਦੱਸ ਕੇ ਕੁਛ ਨਹੀਂ ਪਤਾ ਉਹਨੂੰ ਜਾਣ ਦਾ।
ਨਾ ਘਰ ਵਾਲੇ ਨੂੰ ਕੀ ਮਤਲਬ ਪੁੱਛਣ ਦਾ ਹੈ? ਜੋ ਘਰ ਵਾਲੇ ਨੇ ਤਲਾਕ ਦੇ ਪੇਪਰ ਲਾਤੇ ਉੱਥੇ, ਤੇ ਉਹ ਤੈਨੂੰ ਕੀ ਪੁੱਛ ਕੇ ਜਾਂਦਾ? ਤੂੰ ਹੁਣ ਉਹਦੀ ਕੀ ਲੱਗਣੀ ਆ ਹੈ? ਉਹ ਆਪਣੇ ਕੰਮਾਂ ਤੁੱਡਣ ਡਿਆ ਵਾ।
ਤਲਾਕ ਦੇ ਪੇਪਰ ਅਸੀਂ ਨਹੀਂ ਦਿੱਤੇ, ਤੁਸੀਂ ਦਿੱਤੇ ਆ, ਤੁਹਾਡੇ ਵੱਲੋਂ ਆਏ ਤਲਾਕ ਦੇ ਪੇਪਰ।
ਤੇ ਜਦੋਂ ਤੂੰ ਇੱਥੇ ਦੁਖੀ ਕਰਦੀ ਆਂਦੀ ਮੈਂ ਜਾਣਾ ਹੀ ਪੇਕੇ, ਮੈਂ ਜਾਣਾ ਹੀ ਪੇਕੇ ਆ, ਤੇ ਫਿਰ ਅਸੀਂ ਕੀ ਕਰਦੇ? ਅਸੀਂ ਤੇ
ਤੇ ਜੇ ਪੇਕੇ ਆ ਗਈ ਤੇ ਤਲਾਕ ਦੇ ਦੇਣਾ ਸੀ ਮੇਰੀ ਧੀ ਨੂੰ ਤੁਸੀਂ।
ਜਿੰਨਾ ਮੰਮੀ ਇਹ ਮੈਨੂੰ ਤੰਗ ਕਰਦੇ ਸੀਗੇ, ਮੈਂ ਉੱਥੇ ਹੀ ਜਾਣਾ ਸੀਗਾ।
ਲੈ ਭੈਣ ਜੀ ਹੈ ਹੱਦ
ਨਹੀਂ ਅਸੀਂ ਚੰਗੇ ਨਹੀਂ ਨਿਕਲੇ, ਅਸੀਂ ਉਦੋਂ ਦੇਣੇ ਸੀ ਦੋ ਅੱਖਰ ਲਿਖ ਕੇ ਥਾਣੇ ਤੇ ਇਹਨਾਂ ਲੱਗ ਜਾਂਦੀ ਲੋ ਹੈ, ਜਿਹੜਾ ਤੰਗ ਪਰੇਸ਼ਾਨ ਕਰਦੇ ਸੀ ਤੈਨੂੰ ਇੰਨਾ।
ਉਹੀ ਤਾਂ ਗੱਲ ਆ। ਉਹੀ ਤੇ।
ਨੀ ਤੁਸੀਂ ਕੋਲ ਲਾਈਆਂ ਨੇ ਮੇਰੇ ਨਾਲ ਹੈ, ਕਿੱਦਾਂ ਜ਼ਬਾਨਾਂ ਚਲਾਉਣੀਆਂ ਮਾਵਾਂ ਧੀਆਂ ਜਿਹੜੇ ਲੰਮੀਆਂ ਦੱਸ।
ਨਹੀਂ ਤੇ ਜੇ ਤਲਾਕ ਵਾਲੇ ਪੇਪਰ ਲਾ ਹੀ ਦਿੱਤੇ ਸੀ ਤੇ ਉੱਥੇ ਆਉਣ ਦੇ ਵਿੱਚ ਕੀ ਫਰਜ਼ ਸੀਗਾ ਤੁਹਾਡਾ?
ਚਲਾਉਣੀਆਂ ਨਹੀਂ ਜ਼ਬਾਨਾਂ
ਨਾ ਹੁਣ ਤੁਸੀਂ ਮੇਰੇ ਨਾਲ ਘੁਲ ਲਾਈਆਂ ਦੋਵੇਂ ਜਣੀਆਂ ਹੈ। ਜਦੋਂ ਮੇਰਾ ਮੁੰਡਾ ਇੱਥੇ ਸੀਗਾ ਉਦੋਂ ਤੁਸੀਂ ਭੈਣ ਜੀ ਜ਼ਰੂਰੀ ਨਾ ਸਮਝਿਆ ਆਉਣਾ ਹੈ। ਆਪਣੀ ਧੀ ਨੂੰ ਕਿਤੇ ਅਕਲ ਮੱਤ ਨਾ ਦਿੱਤੀ ਮਾਸਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤੇ ਅੱਗੇ ਆਖਾਂ ਵੀ ਇਹ ਦੋਵੇਂ ਜਣੀਆਂ ਸਿਖਰ ਦੁਪਹਿਰੇ ਕਿੱਧਰ ਤੁਰੀਆਂ ਆਉਂਦੀਆਂ ਵਾ, ਪਤਾ ਨਹੀਂ ਕੀ ਹੋ ਗਿਆ ਵਾ ਤੁਹਾਨੂੰ। ਜੇ ਮੇਰੇ ਘਰ ਆਈਆਂ ਨਾ ਚੰਗੀ ਤਰ੍ਹਾਂ ਗੱਲਬਾਤ ਕਰੋ ਮੇਰੇ ਨਾਲ, ਵਾਧੂ ਗੱਲ ਕਰਨ ਦੀ ਲੋੜ ਨਹੀਂ ਆ।
ਨਾ ਲੋੜ ਕਿਉਂ ਨਹੀਂ ਆ ਹੈ? ਚੋਰੀ ਚੋਰੀ ਆਪਣਾ ਮੁੰਡਾ ਘਲਾ ਕੇ ਬੈਠੀ ਆ ਬਾਹਰ। ਜੇ ਜੁਰਤ ਸੀ ਨਾ ਤੇਰੇ ਵਿੱਚ ਇੰਨੀ ਤੇ ਸਾਡੇ ਸਾਹਮਣੇ ਘੱਲਦੀ, ਫੇਰ ਤੈਨੂੰ ਦਿੰਦੇ ਮੱਤ।
ਭੈਣ ਜੀ ਜੁਰਤ ਦੀ ਨਾ ਗੱਲ ਕਰੋ, ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਉਹਨੂੰ ਘੱਲਿਆ ਵਾ, ਠੀਕ ਆ ਨਾ? ਠੀਕ ਆ ਨਹੀਂ ਲਾਈਆਂ ਤੁਸੀਂ ਤੇ ਐ ਗੱਲਾਂ ਕਰੀ ਜਾਂਦੇ ਜੇ ਜਿੱਦਾਂ ਕੋਈ ਗੱਲਬਾਤ ਹੀ ਨਹੀਂ ਹੁੰਦੀ। ਨਾਲੇ ਇੱਕ ਗੱਲ ਮੇਰੀ ਹੋਰ ਸੁਣ ਲਓ, ਤੁਹਾਡਾ ਇੱਥੇ ਆਉਣ ਦਾ ਕੋਈ ਮਤਲਬ ਨਹੀਂ ਹੈਗਾ। ਜਦੋਂ ਅਸੀਂ ਕੇਸ ਲਾਤਾ ਨਾ ਹੁਣ ਉੱਥੇ ਕੋਰਟ ਵਿੱਚ, ਤੇ ਉੱਥੇ ਹੀ ਗੱਲਾਂ ਬਾਤਾਂ ਚੱਲਦੀਆਂ ਵਾ ਸਾਰੀਆਂ। ਆ ਪਾਣੀ ਧਾਣੀ ਪੀਓ ਤੇ ਚੱਲਦੀਆਂ ਬਣੋ ਮਾਵਾਂ ਧੀਆਂ ਇੱਥੋਂ ਚੁੱਪ ਕਰਕੇ, ਬਹੁਤੀ ਗੱਲ ਕਰਨ ਦੀ ਲੋੜ ਨਹੀਂ ਮੇਰੇ ਨਾਲ।
ਕਿਉਂ ਚੱਲਦੀਆਂ ਬਣੀਆਂ ਸੀ? ਮੇਰਾ ਵੀ ਘਰ ਵਾ ਇਹ।
ਨਾ ਤੇਰਾ ਘਰ ਤੇ ਮੈਂ ਬਥੇਰਾ ਬਣਾਇਆ ਹੈ, ਮੈਂ ਤੈਨੂੰ ਵਸ- ਬਥੇਰੀ ਵਸਾਉਣ ਦੀ ਕੋਸ਼ਿਸ਼ ਕੀਤੀ, ਪਰ ਤੈਨੂੰ ਖੰਭ ਲੱਗੇ ਸੀ ਉਦੋਂ। ਹੁਣ ਪਤਾ ਨਹੀਂ ਕਿੱਦਾਂ ਮੋੜ ਆਈ ਆ ਤੂੰ, ਮੈਨੂੰ ਤੇਰੀ ਸਮਝ ਨਹੀਂ ਆਉਣ ਡਈ ਇੱਕ।
ਨਹੀਂ
ਆਹੋ, ਵਸਾਉਣ ਦੀ ਕੋਸ਼ਿਸ਼ ਕੀਤੀ ਮੰਮੀ, ਉਦੋਂ ਤਾਂ ਕੱਢਣ ਨੂੰ ਫਿਰਦੀ ਸੀਗੀ, ਇਹੀ ਕੁਛ ਤਾਂ ਇਹ ਚਾਹੁੰਦੀ ਸੀ।
ਆ ਤੇਵਰ ਵੇਖਿਆ ਹੈ, ਨਖਰੇ ਵੇਖ ਤੂੰ ਇਹਦੇ। ਉਹ ਦਿਨ ਭੁੱਲ ਗਈ ਆ ਜਿੱਦਣ ਜਾ ਕੇ ਚੁੰਨੀ ਗਾਂਹ ਕਰ ਕਰਕੇ ਰਿਸ਼ਤਾ ਮੰਗਦੀ ਸੀਗੀ, ਭੈਣ ਜੀ ਮੈਂ ਤੇ ਧੀ ਬਣਾ ਕੇ ਰੱਖੂ ਸਾਰੀ ਉਮਰ, ਚੰਗੀ ਧੀ ਬਣਾਈ ਆ। ਹੈ
ਆਹੋ, ਮੇਰਾ ਮੁੰਡਾ ਸੋਹਣਾ ਸੁਨੱਖਾ ਨਹੀਂ ਨਾ, ਤੇਰੇ ਗਾੜੀ ਮੈਂ ਝੋਲੀਆਂ ਅੱਡਦੀ ਸੀਗੀ। ਮੈਂ ਤਾਂ ਬਥੇਰੀ ਧੀ ਬਣਾਈ ਸੀਗੀ, ਮੈਂ ਤਾਂ ਆਪਣੀ ਧੀ ਤੋਂ ਵੱਧ ਨੂੰ ਜਾਣਿਆ ਸੀਗਾ, ਪਰ ਇਹਨੂੰ ਹੀ ਉਦੋਂ ਖੰਭ ਲੱਗੇ ਸੀਗੇ ਕਿ ਮੈਂ ਤੇ ਇੱਥੇ ਵਸਣਾ ਹੀ ਨਹੀਂ, ਮੈਂ ਤੇ ਇੱਥੋਂ ਨਿਕਲਣਾ ਵਾ ਬਸ। ਪਤਾ ਨਹੀਂ ਉੱਥੇ ਕੀ ਸੀਗਾ ਜੋ ਇਹਨੂੰ ਚੰਗਾ ਨਹੀਂ ਲੱਗਦਾ ਸੀਗਾ। ਤੇ ਜੇ ਅੱਜ ਮੇਰਾ ਪੁੱਤ ਪਹੁੰਚਿਆ ਨਹੀਂ ਤੇ ਅੱਜ ਪਤਾ ਨਹੀਂ ਕੀ ਇਹਨੂੰ ਚੇਤੇ ਆ ਗਿਆ, ਮੇਰਾ ਘਰ ਮੇਰਾ ਘਰ ਕਰੀ ਜਾਂਦੀ ਹੈ। ਮੈਨੂੰ ਤਾਂ ਇਹ ਵੀ ਸਮਝ ਨਹੀਂ ਆਉਂਦੀ
ਤੇ ਕਰਨਾ ਨਹੀਂ ਮੇਰਾ ਘਰ ਜਿੰਨਾ ਚਿਰ ਤੱਕ ਤਲਾਕ ਨਹੀਂ ਨਾ ਹੁੰਦਾ, ਮੇਰੀ ਧੀ ਬਰਾਬਰ ਦੀ ਹਿੱਸੇਦਾਰ ਵਾ ਇੱਥੇ। ਤੇ ਇੱਕ ਗੱਲ ਮੇਰੀ ਹੋਰ ਸੁਣ ਲਓ, ਆੜੀ ਏਸੀਆਂ ਤੱਕ ਲੱਗੇ ਆ ਨਾ ਇੱਥੇ, ਆੜੇ ਬੈੱਡ ਬੁੱਡ ਵਾ, ਇਹ ਸਭ ਕੁਝ ਆਪਾਂ ਦਿੱਤੇ ਆ, ਭੁੱਲੋ ਨਾ ਇਹ ਗੱਲ ਨੂੰ।
ਕਾਹਦਾ ਹਿੱਸਾ।
ਦੋ ਟਰਾਲੇ ਦਾਜ ਦੇ ਦਿੱਤੇ ਸੀ ਆਪਾਂ।
ਭੈਣ ਜੀ ਬੱਸ ਕਰੋ, ਬੱਸ ਕਰੋ, ਐਵੇਂ ਲੋੜ ਤੋਂ ਵੱਧ ਨਹੀਂ ਬੋਲੀਦਾ ਹੁੰਦਾ। ਉਹਨਾਂ ਕੁ ਮੂੰਹ ਖੋਲੇ ਜਿਹੜਾ ਕਿ ਹਜਮ ਹੋ ਜੇ, ਠੀਕ ਵਾ ਨਾ? ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ ਕਿ ਜਿਹੜੀ ਗੱਲ ਹੈਗੀ ਨਾ, ਜਦੋਂ ਹੁਣ ਕੋਰਟ 'ਚ ਕੇਸ ਲੱਗਾ ਵਾ ਉੱਥੇ ਕਰੀਦੀ ਜਾ ਕੇ, ਠੀਕ ਵਾ ਨਾ? ਮੇਰੇ ਘਰ ਆ ਕੇ ਗੱਲ ਕਰਨ ਦੀ ਵਾਧੂ ਲੋੜ ਨਹੀਂ ਆ। ਨਾਲੇ ਪਹਿਲੀ ਗੱਲ ਇਹ ਕਿ ਮੇਰਾ ਪੁੱਤ ਇੱਥੇ ਨਹੀਂ ਆ, ਤੁਸੀਂ ਆ ਕੇ ਬੇਵਜ੍ਹਾ ਮੇਰੇ ਨਾਲ ਗੱਲਾਂ ਕਰਨ ਡਈਆਂ ਜੇ।
ਨਹੀਂ, ਜਿਹੜਾ ਹੁਣ ਸਾਡਾ ਸਮਾਨ ਆ ਅਸੀਂ ਉਹ ਤਾਂ ਲੈ ਕੇ ਜਾਣਾ ਹੀ ਆ।
ਆ ਵੇਖ ਲਾ,
ਜੇ ਮੈਨੂੰ ਨਹੀਂ ਰੱਖਣਾ ਤੇ ਨਾ ਰੱਖੋ, ਸਮਾਨ ਤਾਂ ਦੋ ਸਾਡਾ।
ਨਹੀਂ ਚੁੱਕ ਲਓ ਸਮਾਨ ਆਪਣਾ, ਲੈ ਜਾਓ ਆਪਣਾ ਸਮਾਨ ਜਿਹੜਾ ਹੈਗਾ ਵਾ।
ਇੱਥੇ ਕਾਹਦੀ ਮਾਰੋ ਮਾਰੀ ਆ?
ਆ ਲਾ ਲਓ ਡੱਬਾ ਜਿਹਾ ਜਿਹੜਾ ਲਾਉਣਾ, ਗੱਲਾਂ ਕਰਦੀਆਂ ਫਿਰਦੀਆਂ ਵਾ।
ਆਹੋ, ਡੱਬਾ ਜਿਹਾ।
ਇਹੋ ਲੈਣ ਆਈਆਂ ਜੇ, ਲਾ ਲਓ।
ਲਾ ਲਓ ਡੱਬਾ ਜਿਹਾ।
ਇਹ ਨਹੀਂ, ਸਾਰਾ ਸਮਾਨ ਹੀ ਸਾਡਾ ਵਾ, ਤੁਹਾਡਾ ਤਾਂ ਘਰ ਹੀ ਖਾਲੀ ਹੋ ਜਾਣਾ ਵਾ ਜੇ ਅਸੀਂ
ਨਹੀਂ ਚੁੱਕ ਲਾ, ਜਾਂ ਚੁੱਕ ਲਾ।
ਨਹੀਂ ਬੜੀ ਚੰਗੀ ਬਣੀ ਸੀਗੀ ਹੈ, ਤੈਨੂੰ ਤੇ ਕੂਣ ਦੀ ਵੀ ਅਕਲ ਨਹੀਂ ਵੀ ਘਰ ਆਇਆ ਨਾ ਕਿੱਦਾਂ ਕੋਈ ਦਾ ਵਾ।
ਲੈ ਗਏ ਤਾਂ।
ਨਹੀਂ ਤੂੰ ਤਾਂ ਘਰ ਆ ਕੇ ਜਿਹੜੀ ਆ ਮੇਰੀ ਗੋਦੀ 'ਚ ਬਹਿ ਕੇ ਮੇਰੇ ਵਾਲ ਪੁੱਟਣ ਡਈ ਆ, ਤੇ ਤੈਨੂੰ ਮੈਂ ਕੀ ਕਰਾਂ? ਦੂਜੀ ਗੱਲ ਤੁਹਾਨੂੰ ਮੈਂ ਦੱਸਾਂ ਕਿ ਤੁਹਾਨੂੰ ਕਿਸੇ ਨੇ ਇਹ ਅਕਲ ਨੀ ਦੱਸੀ ਵੀ ਜਦੋਂ ਕੋ- ਕੇਸ ਲਾ ਲਈਏ ਕੋਰਟ ਵਿੱਚ ਤੇ ਕਿਸੇ ਦੇ ਘਰ ਨਹੀਂ ਜਾਈਦਾ। ਮੈਂ ਤੁਹਾਡੇ ਤੇ ਆ ਵੀ ਕੇਸ ਠੋਕ ਦੇਣਾ ਵਾ ਕਿ ਘਰ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ ਮਾਵਾਂ ਧੀਆਂ ਨੇ। ਉਹਦਾ ਤੇ ਬੜੀਆਂ ਪੜ੍ਹੀਆਂ ਲਿਖੀਆਂ ਬਣਦੀਆਂ ਨੇ ਮਾਵਾਂ ਧੀਆਂ ਹੈ, ਤੇ ਇਹ ਨੀ ਤੁਹਾਨੂੰ ਪਤਾ।
ਆ ਮੈਨੂੰ ਕੋਟਾ ਕਾਟਾ ਨੇ ਧਮਕੀਆਂ ਨਾ ਹੀ ਦੇ ਤੇ ਚੰਗੀ ਗੱਲ ਆ, ਠੀਕ ਹੈ ਨਾ? ਜਦੋਂ ਤਰੀਕ ਆਉਂਦੀ ਆ ਆਪ ਤੇ ਭਿੱਜੀ ਬਿੱਲੀ ਬਣ ਕੇ ਅੰਦਰ ਵੜ ਜਾਨੀ ਆ। ਹੈ ਤੈਨੂੰ ਨਹੀਂ ਪਤਾ ਤਰੀਕੇ ਜਾਣਾ ਵਾ? ਬੋਲਦੀ ਕਿਉਂ ਨਹੀਂ ਹੁਣ? ਹੁਣ ਬੋਲ, ਹੁਣ ਮੂੰਹ 'ਚ ਜ਼ੁਬਾਨ ਹੈ ਨਹੀਂ ਤੇਰੇ 'ਚ।
ਨਹੀਂ ਮੈਂ ਉੱਥੇ ਆਵਾਂ ਜਾਂ ਨਾ ਆਵਾਂ ਉਹ ਮੇਰੀ ਮਰਜ਼ੀ ਆ। ਮੇਰਾ ਵਕੀਲ ਤਾਂ ਉੱਥੇ ਆਉਂਦਾ ਨਾ, ਨਾਲੇ ਨੋਟ ਲਾਏ ਨੋਟ, ਮੈਂ ਐਵੇਂ ਨਹੀਂ ਘਰ ਬਹਿੰਦੀ, ਠੀਕ ਵਾ? ਜੇ ਤੇਰੇ 'ਚ ਇੰਨੀ ਜ਼ਰੂਰਤ ਹੈਗੀ ਨਾ ਤਾਂ ਸੱਦ ਕੇ ਵਿਖਾਲ ਮੈਨੂੰ ਉੱਥੇ, ਫੇਰ ਆਉਂਗੀ ਉੱਥੇ ਮੈਂ।
ਨਹੀਂ ਸੱਦੂਗੀ, ਠੀਕ ਵਾ ਨਾ? ਤੇ ਜਿਹੜਾ ਦੋ ਨੰਬਰ ਵਿੱਚ ਬਾਹਰ ਕਲਾਇਆ ਵਾ ਨਾ, ਉਹਨੂੰ ਵੀ ਸੱਦੂਗੀ। ਹੁਣ ਤੂੰ ਗਾੜੀ ਗਾੜੀ ਵੇਖੀ ਜਾ ਵੀ ਕੀ ਬਣਦਾ ਤੁਹਾਡੇ ਨਾਲ, ਜਿਹੜੀ ਤੂੰ ਅੰਦਰ ਵੜ ਕੇ ਬੈਠੀ ਆ। ਤੇ ਨਾਲੇ ਇੱਕ ਗੱਲ ਮੇਰੀ ਹੋਰ ਸੁਣਨਾ ਧਿਆਨ ਦੇ ਨਾਲ, ਪੰਜ ਰੁਪਈਆਂ ਦੀ ਲੈਣੀ ਆ, ਐਡੀ ਛੇਤੀ ਖਲਾਸੀ ਨਹੀਂ ਕਰਨੀ। ਪਤਾ ਕਿੰਨਾ ਪੈਸਾ ਲਾਇਆ ਆਪਣੀ ਧੀ ਤੇ ਜਦੋਂ ਵਿਆਹ ਕੀਤਾ ਸੀਗਾ? ਚੇਤੇ ਭੁੱਲ ਗਏ ਹੋਣੇ ਹੁਣ ਤੇ ਤੈਨੂੰ। ਉਹੀ ਗੱਲ ਕਹਿੰਦੇ ਹੁੰਦੇ ਨਾ ਸਿਆਣੇ, ਸੰਘੋਂ ਲੱਥਾ ਤੇ ਕੀ ਲੱਡੂ ਤੇ ਕੀ ਮੱਠਾ।
ਅੱਛਾ, ਬੜੀਆਂ ਗੱਲਾਂ ਆਉਂਦੀਆਂ ਤੈਨੂੰ ਹੈ। ਦੱਸ ਹਾਂ ਜਿਹੜੀਆਂ ਗੱਲਾਂ ਨਾ ਇਹ ਬਾਅਦ ਚ ਵੇਖਾਂਗੇ। ਪੰਡਾਂ ਲੈਂਦੀ ਆ ਤੂੰ ਕੀ ਲੈਂਦੀ ਆ, ਕੋਈ ਗੱਲ ਨਹੀਂ, ਤੈਨੂੰ ਮੈਂ ਦੇ ਕੇ ਤੋਰੂ ਪੰਡਾ, ਠੀਕ ਵਾ? ਦੂਜੀ ਗੱਲ ਹੋਰ ਸੁਣ ਲਾ, ਜੋ ਦਿੱਤਾ ਨਾ ਤੂੰ ਮੈਨੂੰ ਨੀ ਦਿੱਤਾ, ਆਪਣੀ ਧੀ ਨੂੰ ਦਿੱਤਾ ਸੀਗਾ। ਮੈਂ ਤਾਂ ਬਥੇਰੀ ਕੋਸ਼ਿਸ਼ ਕੀਤੀ ਉਹਨੂੰ ਵਸਾਉਣ ਦੀ, ਅੱਗੇ ਉਹਨੂੰ ਕਰਤੂਤ ਨੀ ਦਿੱਤੀ ਕੋਈ ਤੂੰ, ਤੇ ਮੇਰਾ ਕੀ ਕਸੂਰ ਵਾ? ਐਵੇਂ ਉੱਤੋਂ ਦੀ ਬਲਦੀ ਆ।
ਵੇਖ ਲਓ ਕਿੱਦਾਂ ਬੋਲਦੇ ਆ।
ਜ਼ੁਬਾਨ ਵੇਖ ਇਹਦੀ ਤੂੰ, ਗਿੱਠ ਲੰਮੀ ਆ।
ਕਰਤੂਤ ਨਹੀਂ ਦਿੱਤੀ, ਇਹਨਾਂ ਨੂੰ ਰੱਖਣੀ ਨਹੀਂ ਆਈ।
ਨਹੀਂ ਤੇ ਹੁਣ ਤੂੰ ਮੇਰੇ ਸਾਹਮਣੇ ਨਹੀਂ ਹਟਣ ਡਈ, ਤੇ ਜਦੋਂ ਮੇਰੀ ਧੀ ਵਿਚਾਰੀ ਇੱਥੇ ਇਕੱਲੀ ਰਹਿੰਦੀ ਹੋਊ, ਪਤਾ ਨਹੀਂ ਵਿਚਾਰੀ ਨਿਆਣੀ ਦਾ ਕੀ ਹਾਲ ਕਰਦੀ ਹੋਣੀ ਆ ਇਹ।
ਹਾਂ, ਇਹ ਤਾਂ ਸਾਰੇ ਟੱਬਰ ਨੂੰ ਵਿੱਚ ਪਾ ਕੇ ਕੱਲੀ ਉੱਤੇ ਚੜ ਜਾਂਦੀ ਹੁੰਦੀ ਸੀਗੀ, ਤੂੰ ਕੀ ਸਮਝਦੀ ਆ? ਚੰਗੀ ਮੱਤ ਦੇ ਕੇ ਘੱਲੀ ਸੀਗੀ ਇਹ।
ਪਤਾ ਨਹੀਂ ਵਿਚਾਰੀ ਨਿਆਣੀ ਦਾ ਕੀ ਹਾਲ ਕਰਦੀ ਹੋਏਗੀ ਤੂੰ।
ਚੰਗੀ ਨਿਆਣੀ ਸੀ ਇਹ, ਪੱਕੀ ਪੀਥੀ ਆ ਕਿ ਤੈਨੂੰ ਬੋਲਣ ਦੀ ਅਕਲ ਤੇ ਤੂੰ ਮਾਸਾ ਦਿੱਤੀ ਨਾ।
ਹੈ ਗੱਲਾਂ ਕਰਦੀ ਫਿਰਦੀ ਆ, ਨਿਆਣੀ ਆ ਇਹ।
ਨਹੀਂ, ਅਕਲ ਤਾਂ ਬਥੇਰੀ ਦਿੱਤੀ ਸੀ ਮੇਰੀ ਮਾਂ ਨੇ, ਅਕਲ ਤੁਸੀਂ ਇੱਥੇ ਮੇਰੀ ਮਾਰ ਹੀ ਦਿੱਤੀ। ਜੀਣ ਹੀ ਨਹੀਂ ਸੀ ਮੈਨੂੰ ਦਿੰਦੇ ਤੁਸੀਂ ਜਦੋਂ, ਤੇ ਮੈਂ ਕੀ ਕਰਨਾ ਸੀ ਇੱਥੇ ਰਹਿ ਕੇ?
ਬੱਲੇ,
ਉਹੋ ਜਿਹਾ ਮੁੰਡਾ ਇਹਦਾ ਘੋਟਣਾ ਜਿਹਾ।
ਨਾਲੇ ਮੇਰੀ ਗੱਲ ਸੁਣੋ, ਜਿਹੜਾ ਮੇਰਾ ਸੋਨਾ ਸੀ ਨਾ, ਉਹ ਫੜਾਓ ਇੱਧਰ, ਮੈਂ ਲੈ ਕੇ ਜਾਣਾ ਵਾ ਹੁਣ।
ਨੀ ਗੱਲ ਸੁਣੋ ਮੇਰੀ, ਐਵੇਂ ਨਾ ਮੂੰਹ ਖੋਲੀ ਜੋ, ਐਵੇਂ ਲੋੜ ਤੋਂ ਵੱਧ ਰੌਲਾ ਪਾਈ ਜਾਂਦੀਆਂ ਵਾ। ਆੜੇ ਸੋਨੇ ਸਾਨੇ ਦੇ ਤਾਂ ਚੀਜ਼ਾਂ ਦੇ ਧਮਕੀਆਂ ਦੇਣੀਆਂ ਮੈਨੂੰ। ਇਹ ਜਾਂ ਕੋਰਟ ਕਚਹਿਰੀ ਚ ਗੱਲਾਂ ਹੋਣੀਆਂ ਹੁਣ, ਇੱਥੇ ਨੀ ਕੁਛ ਵੀ ਹੋਣਾ।
ਤੇ ਕੋਰਟ ਨੇ ਵੀ ਤੇ ਮੈਨੂੰ ਹੀ ਦੇਣੀਆਂ ਵਾ ਨਾ, ਜਿਹੜੀਆਂ ਮੇਰੀਆਂ ਚੀਜ਼ਾਂ ਮੈਨੂੰ ਮਿਲਣੀਆਂ ਵਾ।
ਨੀ ਜੋ ਹੋਊਗਾ ਵੇਖੀ ਜਾਊਗੀ। ਐਦਾਂ ਕਰੋ ਮਾਵਾਂ ਧੀਆਂ ਦੋਵੇਂ ਆ ਘੁੱਟ ਘੁੱਟ ਭਰੋ ਪਾਣੀ ਦਾ ਹੋਰ ਤੇ ਤਿੱਤ ਹੋ ਜਾਓ, ਇੱਥੋਂ ਨਿਕਲਦੀਆਂ ਹੋ ਜਾਓ, ਠੀਕ ਵਾ
ਵੇਖ ਬੋਲਣ ਦੀ ਅਕਲ ਵੇਖ, ਘਰ ਆਇਆ ਨਾ ਕਿੱਦਾਂ ਬੋਲੀਦਾ ਵਾ।
ਨਾ? ਤੁਸੀਂ ਬੜੀ ਇੱਜ਼ਤ ਕਰਨੀ ਆ ਤੁਸੀਂ।
ਇਸੇ ਕਰਕੇ ਤੇ ਇਹਨਾਂ ਨੂੰ ਰੱਖਣੀ ਨਹੀਂ ਆਈ ਨੋ, ਹੋਰ ਇਹਨਾਂ ਨੇ ਕੀ ਕਰਨਾ ਵਾ?
ਚੱਲ ਚਲੋ ਚਲੋ ਤੁਰੋ, ਆ ਪੀਣਾ ਘੁੱਟ ਘੁੱਟ ਪਾਣੀ ਤੇ ਪੀ ਲਓ ਹੋਰ।
ਮੇਰੀ ਗੱਲ ਸੁਣ ਪੁੱਤ, ਇਹਨੂੰ ਤੇ ਕੂਣ ਦੀ ਅਕਲ ਨੀ ਗੀ ਵੀ ਘਰ ਆਇਆ ਨਾ ਕਿੱਦਾਂ ਬੋਲੀਦਾ। ਚੱਲ ਆ ਮੇਰੀ ਧੀ ਚੱਲੀਏ।
ਚਲੋ ਚਲੀਏ, ਇੱਥੇ ਕਿਹੜਾ ਅਸੀਂ ਰਹਿਣ ਰਾਤ ਰਹਿਣ ਆਏ ਸੀਗੇ।
ਆਹੋ ਚੱਲ ਚੱਲ, ਮਿਲਾਂਗੇ ਇਹਨੂੰ ਕੋਰਟ ਵਿੱਚ ਹੀ ਹੁਣ।
ਆ ਜਾਇਓ ਹੁਣ ਉੱਥੇ, ਇਹ ਨਾ ਹੋਵੇ ਅਗਲੀ ਵਾਰੀ ਫੇਰ ਇੱਥੇ ਟੁੱਟ ਚ ਵੜ ਜਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਮੈਂ ਤੁਹਾਨੂੰ ਅੱਗੇ ਕਿਹਾ ਵੀ ਨੋਟ ਲਾਓ ਨੋਟ।
ਮੇਰੀ ਗੱਲ ਸੁਣ ਧਿਆਨ ਨਾਲ, ਤਰੀਕੇ ਪਹੁੰਚ ਟਾਈਮ ਦੇ ਨਾਲ ਹੀ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਮੈਂ ਕਿਹਾ ਮੇਰਾ ਵਕੀਲ ਉੱਥੇ ਹੀ ਆ, ਫਿਕਰ ਨਾ ਕਰ। ਆਈਆਂ ਵੱਡੀਆਂ ਵਕੀਲ ਨੂੰ ਉੱਥੇ ਮਿਲਣਾ। ਚਲੋ ਨਿਕਲਦੀਆਂ ਹੋਵੋ ਇੱਥੋਂ, ਇੱਥੋਂ ਮੱਥੇ ਲੱਗ ਗਈਆਂ ਮੇਰੇ। ਕੋਈ ਗੱਲ ਨਹੀਂ ਆ, ਤੁਹਾਨੂੰ ਦੱਸੂ ਮੈਂ ਬਾਅਦ ਚ। ਇੱਥੋਂ ਆ ਗਈਆਂ ਕਿਤੇ ਕਲੈਣੀਆਂ ਜਿਹੀਆਂ, ਝਾੜੂ ਮੇਰਾ ਵਿੱਚੇ ਰਹਿਣ ਤਾਂ ਸਿਖਰ ਦੁਪਹਿਰ ਚੜ ਗਈ ਆ।
ਤੂੰ ਇਹੋ ਜਿਹੇ ਝਾੜੂ ਲਾਉਣ ਲਈ ਆ?
ਇਸ ਵੇਲੇ ਕੀ ਲਾਉਣਾ ਵਾ?
ਹਾਂ, ਮੇਰੀ ਗੱਲ ਸੁਣ, ਉਹ ਜੱਸ ਤੇ ਉਹਦੀ ਮਾਂ ਕਿੱਧਰ ਆਈਆਂ ਸੀ?
ਹਾਂਜੀ, ਇਸੇ ਕਰਕੇ ਮੇਰਾ ਝਾੜੂ ਲੇਟ ਹੋ ਗਿਆ ਵਾ। ਝਾੜੂ ਲਾਉਣੀ ਤੇ ਆ ਗਈਆਂ ਦੋਵੇਂ ਮਾਵਾਂ ਧੀਆਂ, ਸਿਰ ਤੇ ਚੜ ਗਈਆਂ ਆਣ ਕੇ। ਇੰਨੀਆਂ ਵੱਧ ਘੱਟ ਗੱਲਾਂ ਕਰਕੇ ਗਈਆਂ ਵਾ ਨਾ, ਤੁਹਾਨੂੰ ਮੈਂ ਕੀ ਦੱਸਾਂ। ਉਹਨਾਂ ਦਾ ਫਰਜ਼ ਨਹੀਂ ਇਹ ਕੰਮ ਕਰਨ ਦਾ ਜਿਹੜਾ ਕਰਕੇ ਗਈਆਂ ਵਾ।
ਕਿੰਨੀ ਬੇਸ਼ਰਮਾ ਦੱਸ ਹੈ, ਇਹਨੂੰ ਕੋਈ ਰਿਸ਼ਤੇਦਾਰ ਰਿਸ਼ਤੇਦਾਰਾਂ ਨੇ ਕੰਮ ਰੱਖਿਆ ਕੋਈ?
ਆਹ ਨਾ ਰਿਸ਼ਤੇਦਾਰੀ ਵਾਲੇ ਕਾਹਦਾ ਕੰਮ ਰੱਖਣਾ ਉਹਨੇ? ਉਹ ਤੇ ਮੈਨੂੰ ਸੋਨੇ ਤੱਕ ਸੁਣਾ ਗਈ ਆ। ਨਹੁੰ ਤੁਹਾਡੀ ਜਿਹੜੀ ਆ, ਇਹ ਮੇਰਾ ਸੋਨਾ ਕੱਢ ਕੇ ਦਓ, ਤੇ ਤੁਹਾਡੀ ਜਿਹੜੀ ਕੁੜਮਣੀ ਆ ਉਹ ਆਂਦੀ ਸਾਡੇ ਏਸੀ ਲੱਗੇ ਆ, ਸਾਡਾ ਸਮਾਨ ਆ ਸਾਰਾ ਸਾਡਾ ਹੀ ਆ, ਗੱਡੀਆਂ ਭਰ ਭਰ ਘੱਲੇ ਸੀ ਅਸੀਂ। ਤੇ ਮੈਂ ਕਿਹਾ ਲੈ ਜਾਓ ਫਿਰ ਜੇ ਆਈਆਂ ਜੇ। ਤੇ ਜੇ ਮੈਂ ਕਿਹਾ ਕੇਸ ਲਾ ਦਈਏ ਨਾ ਕੋਰਟ ਵਿੱਚ ਤੇ ਘਰਾਂ ਵਿੱਚ ਨਹੀਂ ਆਈਦਾ। ਉਹਦਾ ਤੁਸੀਂ ਬੜੇ ਪੜ੍ਹੇ ਲਿਖੇ ਜੇ, ਤੁਹਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਤੁਹਾਡੇ ਤੇ ਮੈਂ ਇੱਕ ਹੋਰ ਕੇਸ ਠੋਕ ਦੇਣਾ ਜੇ। ਤੇ ਪਰ ਉਹ ਨਹੀਂ ਟਲੀਆਂ, ਐ ਰੱਜ ਕੇ ਜਿਹੜੀ ਮੇਰੀ ਬੇਇੱਜ਼ਤੀ ਕਰਕੇ ਗਈਆਂ ਵਾ। ਆਹ ਕੰਮ ਚੰਗਾ ਨਹੀਂ ਕੀਤਾ ਉਹਨਾਂ ਨੇ।
ਬੜਾ ਅਕਲ ਦਾ ਘਾਟਾ ਇਹਨੂੰ।
ਆਹ ਕਰਨੀ ਚਾਹੀਦੀ, ਕੀ ਪਤਾ ਉਹਨਾਂ ਨੂੰ ਪਤਾ ਕਿ ਨਹੀਂ ਪਤਾ।
ਇਹਦੇ ਮੈਂ ਪਿਓ ਨਾਲ ਗੱਲ ਕਰਦਾ ਇਹਨਾਂ ਕੁੜੀ ਦੇ ਨਾਲ। ਇੱਥੇ ਹੀ ਕਰਨਾ ਇਹ ਆ।
ਆ ਨਹੀਂ, ਉਹਨਾਂ ਨੂੰ ਫੋਨ ਕਰੋ ਤੁਸੀਂ, ਉਹਨੂੰ ਦੱਸੋ ਕਿ ਆਈਆਂ ਸੀ ਦੋਵੇਂ ਮਾਵਾਂ ਧੀਆਂ ਤੇ ਆਹ ਕੰਮ ਕਰਕੇ ਗਈਆਂ ਵਾਂ।
ਪਹਿਲੋਂ ਬੜੇ ਦੌਕੇ ਮਾਰਦੇ ਤੁਹਾਨੂੰ, ਇਦਾਂ ਕਰਦਾ ਕਿੱਦਾਂ ਕਰ ਦਾਂਗੇ।
ਆ ਨਾ ਮੈਂ ਆਖਿਆ, ਮੈਂ ਕਿਹਾ ਵੀ ਅਸੀਂ ਤੇ ਬਥੇਰੀ ਕੋਸ਼ਿਸ਼ ਕੀਤੀ ਵਸਾਉਣ ਦੀ। ਆਂਦੀ ਇਹ ਤੁਹਾਡੀ ਕਰਤੂਤ ਹੀ ਨਹੀਂ ਵਸਾਉਣ ਦੀ, ਮੇਰੀ ਤੇ ਹੈਗੀ ਸੀ ਵਸਣ ਦੀ। ਉਹ ਮੈਨੂੰ ਲੱਗਦਾ ਵੀ ਫੇਰ ਉਹਦਾ ਇਰਾਦਾ ਵਾ ਇੱਥੇ ਆਉਣ ਦਾ। ਪਤਾ ਜੋ ਲੱਗ ਗਿਆ ਵਾ ਮੁੰਡਾ ਇਹਦਾ ਚਲ ਗਿਆ ਬਾਹਰ, ਤੇ ਉਹ ਹੁਣ ਫੇਰ ਮਾਵਾਂ ਧੀਆਂ ਫਿਰਨ ਡਈਆਂ ਵੀ ਆ ਜੇ ਇੱਥੇ। ਪਰ ਮੈਂ ਨੀ ਇੱਥੇ ਵੜਨ ਦੇਣੀ ਹੁਣ।
ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ?
ਆਇਆ ਫੋਨ ਕਰਨ ਦਾ ਮੌਕਾ ਦਿੱਤਾ, ਮੈਂ ਤੇ ਘੁੱਟ ਘੁੱਟ ਪਾਣੀ ਪਿਆ ਲਿਆਂ ਤੇ ਹੋ ਗਈਆਂ ਸ਼ੁਰੂ। ਉਹ ਮੇਰੇ ਤੇ ਵਾਲ ਪੁੱਟਣ ਤੱਕ ਗਈਆਂ ਦੋਵੇਂ ਮਾਵਾਂ ਧੀਆਂ। ਇੰਨੀ ਲਾਹ ਫਾਹ ਕੀਤੀ ਉਹਨਾਂ ਨੇ, ਮੇਰੀ ਗੱਲ ਨਹੀਂ ਕਰਨ ਵਾਲੀ ਕਿਤੇ। ਤੇ ਤੇ ਜਿੰਨੀਆਂ ਕੁ ਮੇਰੇ ਕੋਲ ਹੋਈਆਂ ਮੈਂ ਵੀ ਜਵਾਬ ਦੇ ਦਿੱਤੇ।
ਤੇ ਤੇਰੇ ਕੋਲ ਨਹੀਂ ਸਰਿਆ?
ਫਿਰ ਮੈਂ ਦੱਸ ਘਰ ਆਈਆਂ ਨੂੰ ਕੀ ਕਹਿਣਾ ਸੀਗਾ? ਪਰ ਉਹਨਾਂ ਨੇ ਬੋਲਣ ਲੱਗਿਆਂ ਨੇ ਕੱਖ ਵੇਖਿਆ ਨਹੀਂ ਆ ਵੀ ਅਸੀਂ ਕਿੱਥੇ ਬੈਠੀਆਂ।
ਨਹੀਂ, ਮੈਂ ਕਰਦਾ ਗੱਲ, ਇਦਾਂ ਨਹੀਂ ਗੱਲ ਬਣਨੀ।
ਆਹ ਨਹੀਂ, ਕਰੋ ਕਰੋ ਤੁਸੀਂ ਗੱਲ। ਆ ਮੇਰਾ ਝਾੜੂ ਆ ਹੈ ਹੋ ਤੇ ਗੱਲ ਉਹਨਾਂ ਨੇ ਮੈਂ ਕਹੀ ਆ, ਤੇ ਪਰ ਇਹ ਵੀ ਇੱਕ ਵਾਰੀ ਕਰੋ ਸਹੀ ਫੋਨ ਭਲਾ, ਘਰ ਵੀ ਪਤਾ ਕਿਸੇ ਨੂੰ ਕਿ ਨਹੀਂ ਪਤਾ।
ਹਾਂ, ਜਦੋਂ ਉੱਥੇ ਕੇਸ ਲਾਇਆ ਇਹਨਾਂ ਨੇ, ਇੱਥੇ ਕਰਨ ਆਉਂਦੇ ਆ, ਇਹਨਾਂ ਦਾ ਕੀ ਫਰਜ਼ ਹੈ ਇੱਥੇ ਆਉਣ ਦਾ? ਕਰਦਾ ਮੈਂ ਗੱਲ ਉਹਦੇ ਨਾਲ। ਹਾਂ।
ਆਹੋ ਆ ਕਰੋ ਤੁਸੀਂ ਗੱਲ, ਮੈਂ ਆਪਣਾ ਝਾੜੂ ਫੇਰ ਲਾਂ। ਸਵੇਰ ਦਾ ਗੰਦ ਪਾਇਆ ਇਹਨਾਂ ਨੇ ਕਿਤੇ ਆਣ ਕੇ ਮਾਵਾਂ ਧੀਆਂ ਨੇ।
ਭਾਜੀ, ਤੁਹਾਡੀ ਮੈਂ ਗੱਲ ਮੰਨਦਾ, ਤੁਹਾਨੂੰ ਦੱਸ ਕੇ ਨਹੀਂ ਆਈਆਂ। ਇੱਥੇ ਇੰਨਾ ਰੌਲਾ ਪਾ ਕੇ ਗਈਆਂ ਵਾ, ਸਾਰੇ ਆਂਢ ਗੁਆਂਢ ਪੁੱਛਦੇ ਵੀ ਕੀ ਗੱਲ ਹੋਈ ਆ। ਸਾਡੀ ਪਿੰਡ ਵਿੱਚ ਦਿੱਤਾ ਜਦੋਂ ਕੇਸ ਲਾਇਆ ਤੁਸੀਂ ਤੇ ਸਾਰਾ ਉੱਥੇ ਹੱਲ ਹੋਣਾ ਕੋਰਟ ਵਿੱਚ। ਹਾਂਜੀ ਹਾਂਜੀ, ਠੀਕ ਹੈ, ਠੀਕ, ਸਮਝਾਓ ਇਹਨਾਂ ਨੂੰ ਫਿਰ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ।
ਉਹ ਇਹਨਾਂ ਦਾ ਭਲਾ ਹੋ ਜੀ, ਇਹ ਕਿਹੜੇ ਵੇਲੇ ਪਹੁੰਚ ਗਿਆ ਉੱਥੇ ਓਏ? ਉਹ ਵੇਖੋ, ਘਰ 'ਚ ਕਿਸੇ ਨੂੰ ਪਤਾ ਨਹੀਂ, ਉੱਥੇ ਕਿਤੇ ਵਾਧਾ ਘਾਟਾ ਹੋ ਜੇ ਹੈ ਤੇ ਕਿੱਧਰ ਨੂੰ ਬੰਦਾ ਜਾਊਗਾ? ਮੁੜ ਕੇ ਗੱਲ ਤੇ ਆਪਣੀ ਸਾਡੇ ਸਿਰ ਤੇ। ਇਹਨਾਂ ਤਾਂ ਨਾਸ ਹੋ ਜਾਏਗਾ। ਆ ਲੈਣ ਦੇ ਇਹਨਾਂ ਨੂੰ। ਇਹ ਨਾ ਜੀਵਨ ਦੀਆਂ ਰਗਾਂ ਘੁੱਟਣ ਵਾਲੀਆਂ, ਮੈਂ ਤੁਹਾਨੂੰ ਦੱਸਾਂ ਗੱਲ। ਉਹ ਤੇ ਹੈਗੀ, ਮੇਰਾ ਜੀ ਕਰਦਾ ਕੁੜੀ ਨੂੰ ਵੀ ਮਾਰਦਾ ਨਾਲ ਹੀ। ਇਹੋ ਜਿਹੀ ਔਲਾਦ ਗੰਦੀ ਵੇਖੋ। ਕੋਈ ਨਹੀਂ, ਆ ਲੈਂਦੇ ਇਹਨਾਂ ਨੂੰ।
ਹਾਂਜੀ।
ਕੀਤਾ ਉਹਦੇ ਪਿਓ ਨੂੰ ਫੋਨ?
ਅੱਛਾ।
ਉਹ ਤਾਂ ਕਹਿੰਦਾ ਮੈਨੂੰ ਕਿਸੇ ਗੱਲ ਦਾ ਪਤਾ ਨਹੀਂਗਾ।
ਲੈ ਦੱਸ, ਦੱਸ ਕੇ ਨਹੀਂ ਆਈਆਂ?
ਇਹ ਬੜੀ ਹੁਸ਼ਿਆਰ ਜਨਾਨੀ ਆ, ਆਪੇ ਮੂੰਹ ਚੁੱਕ ਕੇ ਭੱਜ ਆਈ ਉਹ।
ਹਾਂ, ਵੇਖ ਲੋ ਕਿੱਡੀਆਂ ਚਲਾਕ ਮਾਵਾਂ ਧੀਆਂ। ਦੱਸ, ਉਹਨਾਂ ਨੂੰ ਜ਼ਰੂਰੀ ਨਹੀਂ ਸਮਝਿਆ ਦੱਸਣਾ ਹੈ? ਜੇ ਦੱਸ ਕੇ ਆਉਂਦੇ ਤਾਂ ਉਹਨਾਂ ਆਉਣੇ ਨਹੀਂ ਸੀ ਦੇਣਾ।
ਉਹ ਚੱਲਦੀ ਘਰ ਵਿੱਚ ਇਹਦੀ ਆ, ਤਾਂ ਤੇ ਕੁੜੀ ਦਾ ਭੱਠਾ ਪਾਇਆ ਇਹਨੇ।
ਉਹ ਉਹੀ ਤੇ ਗੱਲ ਆ, ਤਾਂ ਹੀ ਤੇ ਵਸਣ ਨਹੀਂ ਦਿੱਤੀ। ਚੱਲ ਕੋਈ ਗੱਲ ਨਹੀਂ, ਹੁਣ ਜਾਂਦੇ ਦੇ ਬਾਅਦ ਪਰੇਡ ਤੇ ਹੋਊਗੀ, ਉਹ ਦੱਸ ਦੇਗੀ।
ਮੈਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਹੂੰ। ਅੱਛਾ, ਤੇ ਕੀ ਕਹਿੰਦੇ ਸੀ?
ਉਹ ਤਾਂ ਮਿੰਨਤਾਂ ਕਰੀ ਜਾਂਦਾ ਵਿਚਾਰਾ ਤੇ।
ਅੱਛਾ, ਉਹ ਚੰਗਾ ਵਾ, ਹਾਂ ਚੰਗਾ ਵਾ।
ਉਹ ਚੰਗਾ ਬੰਦਾ ਵਿਚਾਰਾ। ਹਾਂ।
ਚੱਲ ਕੋਈ ਗੱਲ ਨਹੀਂ, ਆਪਣਾ ਫਰਜ਼ ਹੀ ਦੱਸਣ ਦਾ, ਦੱਸਤਾ, ਨਾਲੇ ਸਾਨੂੰ ਪਤਾ ਲੱਗ ਗਿਆ ਵੀ ਘੱਟ ਪਤਾ ਹੀ ਨਹੀਂ ਉਹਨਾਂ ਨੂੰ ਕਿਸੇ ਗੱਲ ਦਾ।
ਆ ਨਿਬੇੜ ਕੰਮ ਤੇ ਚਾਹ ਬਣਾ ਮੁੜ ਕੇ।
ਚੱਲ ਬਸ ਲੱਗਾ ਨਿਬੜਨ ਕੇ, ਸਵੇਰ ਦਾ ਖਲਾਰਾ ਪਿਆ, ਬਸ ਨਿਬੜਨੇ ਡਿਆ।
ਉਹ ਮੇਰੀ ਗੱਲ ਸੁਣ, ਤੁਸੀਂ ਕਿੱਥੋਂ ਆਈਆਂ ਜੀ ਓਏ?
ਆਉਣਾ ਕਿੱਥੋਂ ਆ?
ਹੈਂ?
ਆ ਸ਼ਹਿਰ ਤੱਕ ਗਈਆਂ ਸੀ ਕਿ
ਮਾੜਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ, ਉਹ ਲੈਣ
ਆਹ ਕਿਹੜਾ ਟਾਈਮ ਸ਼ਹਿਰ ਜਾਂਦਾ? ਕਿਹੜਾ ਸਮਾਨ ਰਹਿ ਗਿਆ ਤੇਰਾ?
ਕੁੜੀ ਦਾ ਸਮਾਨ ਹੀ ਥੋੜਾ ਜਿਹਾ ਉਹ ਲੈਣ ਗਈਆਂ ਸੀਗੀਆਂ। ਨਾ ਤੁਹਾਨੂੰ ਕਾਹਦੀ ਪੁੱਛ ਗਿੱਛ ਪਈ ਏਡੀ ਹੈ? ਕਿਤੇ ਜਾ ਨਹੀਂ ਸਕਦੀਆਂ ਆਪਾਂ?
ਉਹ ਮੇਰੀ ਗੱਲ ਸੁਣ ਲਾ, ਮੈਨੂੰ ਫੋਨ ਆ ਗਿਆ ਜਿੱਥੇ ਤੁਸੀਂ ਗਈਆਂ ਸੀ।
ਕਿਹਨੇ
ਕਿੰਨੇ ਫੋਨ ਕੀਤਾ?
ਤੁਸੀਂ ਆਖੇ ਲੱਗਦੀਆਂ ਨਹੀਂ ਹੈ?
ਫੋਨ ਕਰਤਾ? ਅਸੀਂ ਕੀ ਕੀਤਾ ਡੈਡੀ ਜੀ? ਅਸੀਂ ਤਾਂ ਕੁਝ ਵੀ ਨਹੀਂ ਕਰਕੇ ਆਈਆਂ ਗੀਆਂ।
ਉਹ ਵੇਖੋ, ਇਹਨਾਂ ਕੋ ਕਰਕੇ ਤੇ ਫੇਰ ਕਹਿੰਦੇ ਕੀਤਾ ਕੱਖ ਨਹੀਂ। ਮੇਰੀ ਸੁਣ ਲਾ ਗੱਲ, ਇੱਧਰ ਪਰ ਮਾਨਾ ਬੈਠੋ, ਇੱਧਰੋਂ ਵੀ ਲੋ, ਇੱਧਰ ਅੜ ਕੇ ਬਹੁ। ਜਿਹੜੇ ਤੂੰ ਕਰਤੂਤਾ ਕਰਦੇ ਮੈਨੂੰ ਸਾਰਾ ਪਤਾ ਵਾ। ਉਹ ਕਿੱਧਰ ਗਈਆਂ ਤੁਸੀਂ?
ਨਾ ਕਿਹੜੀਆਂ ਕਰਤੂਤਾਂ ਕਰਦੀ ਫਿਰਨੀ ਆ?
ਹੈਂ?
ਕੋਈ ਗੱਲ ਕਰਨ ਲੱਗਾ ਮਾੜਾ ਮੋਟਾ ਸੋਚੋ, ਕਿੱਦਾਂ ਬੋਲਣ ਡੇ ਜੇ ਤੁਸੀਂ।
ਤੇ ਮੇਰੀ ਗੱਲ ਸੁਣ, ਜੱਸੇ ਸਹੁਰੇ ਕੀ ਲੈਣ ਗਈਆਂ ਤੁਸੀਂ?
ਜਾਣਾ ਨਹੀਂ?
ਹੈ ਕੋ ਗੱਲ ਕਰਨ ਵਾਲੀ? ਤੋਂ ਕੇਸ ਚੱਲਣ ਡਿਆ, ਕੀ ਲੈਣ ਗਈਆਂ ਤੁਸੀਂ ਉੱਥੇ? ਅਜੇ ਉਹ ਨਾ ਚੰਗੇ ਸੀ ਤੁਹਾਡੇ ਦੋਵਾਂ ਨਾ ਮਾਵਾਂ ਧੀਆਂ ਦੇ ਨਾ ਜਿਹਦੇ ਝਾਟਾ ਪੁੱਟ ਕੇ ਤੇ ਨੱਪਦੇ ਤੁਹਾਨੂੰ ਮਿੱਟੀ 'ਚ, ਤੇ ਫੇਰ ਤੁਹਾਨੂੰ ਪਤਾ ਲੱਗਦਾ ਕਿਸੇ ਦੇ ਘਰ ਕਿਤਨਾ ਜਾਈਦਾ ਸਮਾਨ ਲੈਣ ਹੈ।
ਕਮ ਸੇ ਕਮ ਬੋਲਣ ਦੀ ਤਾਂ ਅਕਲ ਸਿੱਖੋ, ਕਿੱਦਾਂ ਬੋਲਣ ਡੇ ਜੇ ਤੁਸੀਂ।
ਹੁਣ ਆਪਣਾ ਸੋਨਾ ਨਹੀਂ ਲੈਣਾ ਉਹਨਾਂ ਕੋਲੋਂ? ਉਹਨਾਂ ਨੂੰ ਥੋੜੀ ਛੱਡ ਦੇਣਾ ਵਾ ਡੈਡੀ ਜੀ।
ਉਹ ਗੱਲ ਤੇ ਮੁੱਕ ਲੈਣ ਦੇ।
ਕਾਹਦੇ ਲਈ ਕਿੱਦਾਂ ਮੁੱਕ ਜੂਗੀ ਗੱਲ?
ਅਜੇ ਇੱਕ ਦੋ ਤਰੀਕਾਂ ਹੋਰ ਪੈਣੀਆਂ, ਫੇਰ ਸੋਨੇ ਤੱਕ ਗੱਲ ਆਉਣੀ ਆ।
ਤੇ ਕੋਟਾ ਤੱਕ ਤਾਂ ਜਾਂਦੀ ਨਹੀਂ ਮਹਾਰਾਣੀ, ਅੰਦਰ ਵੜ ਕੇ ਬਹਿ ਰਹਿੰਦੀ ਆ।
ਉਹ ਕੀ ਗੱਲ ਹੋ ਗਈ ਏ?
ਓਏ ਯਾਰ, ਉੱਥੋਂ ਆਈਆਂ ਈ ਓ।
ਕਿੱਥੋਂ?
ਇਹਦੇ ਸਹੁਰੇ ਤੋਂ ਫਿਰਦੀਆਂ ਦੋਵੇਂ।
ਉਹ ਮੰਮੀ, ਤੁਸੀਂ ਉੱਥੇ ਕਰਨ ਗਏ?
ਗਈ ਹੀ ਮੈਂ ਬਸ, ਦੱਸਣਾ ਜ਼ਰੂਰੀ ਨਹੀਂ ਹੈ।
ਹੁਣ ਤੁਸੀਂ ਤਾਂ ਜਾਣਾ ਨਹੀਂਗਾ, ਜਿਹੜਾ ਮੇਰਾ ਸੋਨਾ ਪਿਆ ਉੱਥੇ ਉਹ ਤੇ ਲੈ ਕੇ ਆਉਣਾ ਨਾ, ਸਮਾਨ ਪਿਆ ਉਹ। ਤੁਸੀਂ ਤਾਂ ਗੱਲ ਕਰਦੇ ਨਹੀਂ ਕੋਈ।
ਜਿਹੜੀ ਉਹ ਮਾਲਕਣ ਬਣ ਕੇ ਬੈਠੀ ਸਭ ਕੁਛ।
ਸਮਾਨ ਪਿਆ ਤੂੰ ਇਹਨੂੰ ਘਲਾਉਂਦੇ, ਤੁਸੀਂ ਕੀ ਲੈਣ ਗਈਆਂ ਉੱਥੇ?
ਉਹ ਸੁਣਦਾ ਵਾ ਗੱਲ? ਉਹ ਤਾਂ ਆਪਣੀ ਘਰ ਵਾਲੀ ਦੇ ਮਗਰ ਲੱਗਾ ਵਾ।
ਇਹਦਾ ਮਾਰ ਕੇ ਸਿਰ ਤੇ ਕੋ ਨਿਬੇੜ ਦਾ ਕੰਮ ਇਹਦਾ।
ਉਹ ਜਾ, ਉਹ ਮੈਨੂੰ ਮੈਨੂੰ ਲੱਗਾ ਇੱਥੇ ਕਿਤੇ ਗਈਆਂ ਨੇ।
ਇੱਥੇ ਗਈਆਂ, ਇੱਥੇ ਗਈਆਂ, ਘਰੋਂ ਕੋਹ ਜਾਂਦੀਆਂ ਕਿਤੇ ਦੱਸ ਕੇ।
ਨਹੀਂ, ਮੈਂ ਤੁਹਾਡੇ ਨਾਲ ਸਲਾਹ ਕੀਤੀ, ਤੁਸੀਂ ਵੀ ਪੈ ਗਏ, ਇਹਦੇ ਨਾਲ ਸਲਾਹ ਕੀਤੀ, ਇਹ ਵੀ ਪੈ ਗਿਆ। ਫਿਰ ਕੁਛ ਨਾ ਕੁਛ ਆਪਾਂ ਤੇ ਕਰਨਾ ਹੀ ਨਾ।
ਉਹ ਮੰਮੀ, ਅਸੀਂ ਉੱਥੇ ਕਿਹੜੇ ਮੂੰਹ ਨਾਲ ਜਾਣਾ ਸੀ?
ਮੈਂ ਕਹਿੰਦਾ ਚੰਗੇ ਰਹਿ ਕੇ ਜੀਂਦੀਆਂ ਕਾਲੀ ਘਰ ਕੇ ਮਰ ਜਾਣੀਆਂ ਰਾਹ 'ਚ ਖਾ ਕੇ ਕੁਛ।
ਮਰ ਜਾਂਦੀਆਂ, ਐਡੀ ਛੇਤੀ ਨਹੀਂ ਮਰਦੀਆਂ। ਤੁਹਾਡਾ ਇਰਾਦਾ ਨਾ ਖਲਾਸੀ ਹੋ ਜੇ, ਖਲਾਸੀ ਨਹੀਂ ਹੋਣ ਦਿੰਦੀ ਮੈਂ, ਠੀਕ ਆ ਨਾ?
ਮੈਂ ਇੱਥੇ
ਤੁਹਾਡਾ ਪੁੱਤ ਵੀ ਇਹੋ ਚਾਹੁੰਦਾ, ਤੁਸੀਂ ਵੀ ਇਹੋ ਚਾਹੁੰਦੇ ਜੇ।
ਤੇਰਾ ਕਰਦੀ ਕੀ ਫਿਰਦੀ ਐ, ਕਿਤਨਾ ਮੂੰਹ ਕੱਢ ਕੇ ਮੇਰੇ ਗਾੜੀ ਬੈਠੀ ਆ, ਤੇ ਮੈਂ ਕਾਂਤਾ ਮਾਰੀ ਤੇਰੇ ਮੈਂ।
ਉਹ ਨਾ ਡੈਡੀ,
ਹੱਦ ਹੋਈ ਹੈ ਡੈਡੀ ਜੀ, ਜਦੋਂ ਦੇਖੋ ਤੁਸੀਂ ਮੰਮੀ ਦੇ ਤੇ ਹੱਥ ਚੁੱਕਦੇ ਰਹਿੰਦੇ ਆ।
ਤੂੰ ਵੀ ਚੁੱਪ ਕਰ ਜਾ, ਤੈਨੂੰ ਦੱਸਣਾ ਬਹੁਤੀ ਸਿਆਣੀ ਬਣਦੀ ਤੂੰ, ਤੇਰਾ ਸਾਰਾ ਸਿਆਪਾ ਵਾ ਇੱਥੇ।
ਚਲੋ ਉੱਠੋ, ਚਲੋ ਚੱਲੀਏ।
ਜੇ ਤੁਹਾਨੂੰ ਇੰਨੀ ਅਕਲ ਹੁੰਦੀ ਉੱਥੇ ਜਾਂਦੀਆਂ ਹੈ ਨਾ।
ਤੁਹਾਨੂੰ ਤਾਂ ਹੈਗੀ ਹੈ ਨਾ।
ਮੈਂ ਤੇਰੇ ਕਹਿੰਦਾ ਵੀ ਚੰਗੇ ਰਹੇ ਜੁੰਡੇ ਚਾਹੀਦੇ ਪੁੱਟਣੇ ਇਹਨਾਂ ਦੇ ਉੱਥੇ।
ਨਾ ਤੁਹਾਨੂੰ ਪਤਾ ਕਿਦਾਂ ਲੱਗਾ?
ਉਹ ਯਾਰ ਉਹਦੇ ਕੀਤਾ ਪਰਮ ਦੇ ਪਿਓ ਨੇ ਮੈਨੂੰ ਫੋਨ ਵੀ ਹੱਥੇ ਆਣ ਕੇ ਸਾਡੇ ਉਹ ਤਮਾਸ਼ਾ ਲਾਇਆ, ਇਹਨਾਂ ਕੋਈ ਗੱਲ ਕਰਨ ਵਾਲੀ ਨਹੀਂ।
ਲੈ ਦੱਸ। ਉਹ ਮੈਂ ਨਾ ਉਹ ਚੰਗੇ ਨੇ ਫਿਰ ਵੀ, ਜਿੰਨਾ ਕੁਝ ਅੱਗੋਂ ਕੀਤਾ ਨਹੀਂ ਆ।
ਯਾਰ ਉਹ ਤੇ ਗੱਲ ਆ ਵੀ ਗੋਡੇ ਗੋਡੇ ਸ਼ਰਮ ਆਉਂਦੀ ਹੈ ਯਾਰ ਗੱਲ ਕਰਦੇ ਆ। ਇਹ ਪਤਾ ਨੀ ਕਿਹੜੇ ਹਿਸਾਬ ਨਾਲ ਨਿਕਲ ਕੇ ਇੱਥੋਂ ਚੱਲ ਗਈਆਂ, ਮੈਂ ਮੈਨੂੰ ਤਾਂ ਦੱਸਿਆ ਨੀ, ਨਾ ਤੈਨੂੰ ਪਤਾ ਵਾ।
ਉਹ ਮੈਂ ਤਾਂ ਇੱਥੇ ਆਇਆ ਨਵਦੀਪ ਦੇ ਕੋਲ ਤੇ ਮੈਨੂੰ ਆਂਦੀ ਕਿਤੇ ਗਏ ਨੇ। ਇਹ ਕਿੱਥੇ ਗਏ? ਮੈਂ ਕਿਹਾ ਮੈਨੂੰ ਕੀ ਪਤਾ।
ਗਈਆਂ ਇਹ ਮੜੀਆਂ ਜਦੋਂ ਜਾਣੀਆਂ, ਹੱਦ ਹੋਈ ਆ ਧੰਦਾ ਲੈ।